ਮੈਂ ਤੈਨੂੰ ਆਇਆ ਸੀ ਵੀ ਤੂੰ ਬਾਹੀ ਚੱਲ, ਬੀਜੀ ਚੱਲ, ਫੇਰ ਆਪਾਂ ਕਰ ਲਾਂਗੇ ਕਦੋਂ।
ਲੈ
ਹੂੰ।
ਕਦੋਂ?
ਮਤਲਬ ਚਾਚਾ ਜੀ
ਮਤਲਬ ਬਾਹਰ ਆ ਤੂੰ ਤਿੰਨ ਕਿੱਲੇ, ਮੈਂ ਬਾਹਣ ਤੋਂ ਤਾਂ ਰੋਕਿਆ ਹੀ ਨਹੀਂ ਹਨਾ, ਬਾਹਰ ਲਾ ਬੀਜ।
ਚਾਚਾ ਐ ਬਾਹਣ ਨੂੰ ਦੱਸ ਕਿ ਮੈਂ ਬਗਾਨੀ ਜ਼ਮੀਨ ਠੇਕੇ ਤੇ ਲੈ ਕੇ ਵਾਹੁਣੀ ਆ ਕਿ ਮੇਰੀ ਆਪਦੀ ਜ਼ਮੀਨ ਆ, ਮੇਰੇ ਨਾਂ ਕਰਾ ਯਾਰ।
ਅਗਲਾ ਪੁੱਤ, ਇਹਦੇ ਮੂੰਹ ਦਾ ਅਗਲਾ ਸ਼ਬਦ ਸੁਣ, ਕਹਿੰਦਾ ਕੀ ਹੈ?
ਹਾਂ
ਮੈਂ ਕੀ ਅਗਲਾ ਕਹਿਤਾ ਸ਼ਬਦ ਸੁਖਪਾਲ, ਤੂੰ ਉਹੀ ਗੱਲ ਹੋਰ ਜਵਾਕ ਨੂੰ ਭੜਕਾਉਣੀ ਹੈਗੀ।
ਨਹੀਂ ਭੜਕਾਉਂਦੀ ਨਹੀਂ ਮੈਂ, ਇਹ ਕਿ ਤੂੰ ਵਾਹ ਲਾ, ਬੀਜ ਲਾ, ਫੇਰ ਕੀ?
ਫਿਰ
ਮੈਂ ਕਹਿੰਦਾ ਵੀ ਤਿੰਨ ਕਿੱਲੇ ਆ, ਤਿੰਨ ਕਿੱਲਿਆਂ ਨੂੰ ਤੂੰ ਬਾਹ ਲਾ, ਬੀਜ ਲਾ, ਰੱਖ ਲਾ ਹਨਾ, ਜਿੰਨਾ ਟਾਈਮ ਤੇਰਾ ਜੀ ਕਰਦਾ।
ਹਾਂ
ਬਾਕੀ ਜਿਹੜੀ ਗੱਲ ਨਾ ਕਰਾਉਣ ਦੀ ਆ ਉਹ ਆਪਾਂ ਫੇਰ ਦੇਖਾਂਗੇ ਕਿਤੇ ਵੀ।
ਤੇ ਚਾਚਾ ਇਹ ਗੱਲ ਤੂੰ ਉੱਥੇ ਤਾਂ ਕਰੀ ਨਹੀਂ ਪੰਚਾਇਤ ਦੇ ਵਿੱਚ, ਅੱਜ ਤੂੰ ਘਰੇ ਬਣਾ ਕੇ ਕੋਈ ਰਾਇ ਕਰਕੇ ਚਾਚੀ ਦੇ ਨਾਲ ਹੁਣ ਤੂੰ ਮੇਰੇ ਨਾਲ ਇਹ ਗੱਲਾਂ ਕਰਨ ਲੱਗਿਆ, ਉਹਦੇ ਪੰਚਾਇਤ ਚ ਖੋਲ ਲਾ ਇਹ ਗੱਲ।
ਨਾ ਬਾਲਾ ਬੀਜ ਦਾ ਕੀ ਮਤਲਬ
ਹਾਂ
ਹਾਂ
ਹੋਇਆ ਹੈ? ਅਸੀਂ ਥੋੜੇ ਆਸਾਨਾਂ ਤੇ ਪਲਾਂਗੇ।
ਬਈ ਸਾਨ ਤਾਂ ਕੋਈ ਵੀ ਨਹੀਂ ਹੈਗਾ ਕੁੜੀਏ,
ਅਸੀਂ ਕਿਹੜਾ ਚਾਚਾ ਤੁਹਾਡੇ ਤੋਂ ਮੰਗਦੇ ਆ ਵੀ ਸਾਨੂੰ ਕਣਕ ਚਾਹੀਦੀ ਆ ਵੀ ਲੈ ਤੇਰੇ ਸਿਰ ਤੋਂ ਕਣਕ ਲੈ ਕੇ ਖਾਵਾਂਗੇ ਹੁਣ ਅਸੀਂ।
ਉਹ ਰੱਬ ਦਾ ਦਿੱਤਾ ਤੇਰੇ ਕੋਲ ਸਾਰਾ ਕੁਝ ਹੀ ਹੈ, ਮੈਂ ਕਿਹੜਾ ਕੋਈ ਉਹ ਕੀਤਾ।
ਬਸ ਮੈਂ ਤਾਂ ਆਪਦਾ ਹੱਕ ਮੰਗਦਾ, ਮੇਰਾ ਹੱਕ ਦੇ ਬਸ ਮੈਨੂੰ ਤਾਂ। ਜਿਹੜੀ
ਤੈਨੂੰ ਫਿਰ ਦੇਈ ਤਾਂ ਜਾਨਾ ਵੀ ਆ ਤਿੰਨ ਕਿੱਲੇ ਤੂੰ ਵਾਹੀ ਬੀਜੀ ਚੱਲ।
ਫਿਰ ਨਾ ਵਾਹ ਬੀਜ ਦਾ ਕੀ ਮਤਲਬ ਹੋਇਆ? ਤੂੰ ਚਾਚਾ ਸਾਡੇ ਨਾਮ ਕਰਾ, ਅੱਗੇ ਵੀ ਤੇਰੀਆਂ ਜਵਾਨਾਂ ਅਸੀਂ ਵੇਖ ਲਈਆਂ, ਤੂੰ ਉਹਨਾਂ ਤੋਂ ਫਿਸਲ ਗਿਆ, ਹੁਣ ਨਹੀਂ ਅਸੀਂ ਜਵਾਨ ਤੇ ਰਹਿੰਦੇ ਹੈਗੇ ਤੇਰੀ ਤੇ।
ਜ਼ਬਾਨ ਤੇ ਤਾਂ ਭਾਈ ਫਿਰ ਤੁਸੀਂ ਵੀ ਨਹੀਂ ਰਹੇ ਜੇ ਤੁਸੀਂ ਵੀ ਹਾਂ ਗੱਲ ਕਰਦੇ ਹੋ ਤਾਂ, ਠੀਕ ਹੈ ਨਾ।
ਨਾ ਚਾਚਾ ਕੀ ਜ਼ਬਾਨ ਤੇ ਨਹੀਂ ਰਹੇ, ਕੀ ਜ਼ਬਾਨ ਕੀਤੀ ਅਸੀਂ ਤੇਰੇ ਨਾਲ ਦੱਸੀ ਮੈਨੂੰ।
ਉਹ ਮੈਂ ਤੁਹਾਨੂੰ ਕੀ ਕਹਾਂ, ਇਹਨੂੰ ਪੁੱਛਿਆ ਉਹਦੀ ਮਾਂ ਨੂੰ ਕੀ ਕੁਛ ਜ਼ਬਾਨਾਂ ਮਾਰੀਆਂ ਸੀ ਇਹਨੇ ਮੈਨੂੰ।
ਨਾ ਮੈਂ ਕੀ ਜ਼ਬਾਨਾਂ ਮਾਰੀਆਂ ਸੀ? ਤੂੰ ਨਹੀਂ ਕਿਹਾ ਸੀ ਆ ਮੇਰੇ ਪੁੱਤ ਦੇ ਸਿਰ ਤੇ ਹੱਥ ਧਰਿਆ ਸੀ ਵੀ ਸੱਤ ਦੇ ਸੱਤ ਕਿੱਲੇ ਤੇਰੇ ਪੁੱਤ ਦੇ ਆ ਲਾਡੀ ਦੇ।
ਚਾਚਾ ਮੇਰੀ ਤਾਂ ਸਾਰੀ ਬਰਾਤ ਹੀ ਗਵਾਹ ਗਈ, ਜੇ ਤੂੰ ਕਹਿੰਦਾ ਨਾ ਵੀ ਮੈਂ ਜ਼ਬਾਨ ਨਹੀਂ ਕੀਤੀ, ਮੇਰੀ ਤਾਂ ਸਾਰੀ ਬਰਾਤ ਗਵਾਹ ਜਦੋਂ ਉੱਥੇ ਤੂੰ ਮੂੰਹ ਹਿਲਾਇਆ ਸੀਗਾ, ਜਦੋਂ ਕੜਾ ਪਵਾਇਆ ਸੀਗਾ ਤੂੰ।
ਮੇਰੀ ਗੱਲ ਸੁਣ, ਮੈਂ ਉਹਨਾਂ ਨੂੰ ਕਿਹਾ ਨਹੀਂ ਸੀ ਮੈਨੂੰ ਕੜਾ ਪਾਓ, ਠੀਕ ਹੈ ਨਾ। ਤੁਸੀਂ ਕੜਾ ਪਵਾਤਾ, ਚਲੋ ਠੀਕ ਹੈ, ਮੈਂ ਵੀ ਉਹ ਗੱਲ ਦਾ ਮੰਨਦਾ। ਮੈਂ ਇਹਨੂੰ ਇੱਕ ਗੱਲ ਕਹੀ ਸੀ ਵੀ ਦੇਖ ਮੇਰੀ ਗੱਲ ਸੁਣ ਸੁਖਪਾਲ, ਮੈਨੂੰ ਰੋਟੀ ਤੋਂ ਥੋੜ ਨਾ ਰੱਖੀ। ਇਹਨੇ ਤਾਂ ਮੇਰੀ ਸੀਰੀਆਂ ਵਾਲੀ ਕਰਕੇ ਰੱਖਤੀ ਜਮਾ।
ਲੈ ਮਾਮਾ ਹੱਥ ਹੋਈ ਪਿਆ, ਖਾ ਕੇ ਵੀ ਨਿੰਦੀ ਜਾਂਦਾ ਲੈ ਦੱਸ।
ਕਮਾਲ ਹੋ ਗਈ ਹੈ ਚਾਚਾ, ਰੋਟੀ ਤੈਨੂੰ ਮੈਂ ਫੜਾ ਕੇ ਆਉਂਦਾ ਰਿਹਾਗਾ, ਘਿਓ ਤੇਰੀ ਦਾਲ ਦੇ ਵਿੱਚ ਹੁੰਦਾ ਸੀਗਾ, ਕਮਾਲ ਤੂੰ ਜਮਾਂ ਹੀ ਖਾ ਕੇ ਮੁੱਕਿਆ ਜਾਣਾ।
ਕਿਉਂ ਮੈਨੂੰ ਤਾਂ ਦਿੰਦਾ ਨਹੀਂ ਸੀ ਫਿਰ, ਠੀਕ ਹੈ ਨਾ। ਚਲੋ ਛੱਡ, ਜਿਹੜਾ ਕੁਝ ਹੋ ਗਿਆ ਆ ਗਿਆ। ਦੇਖ ਸੁਖਪਾਲ, ਮੈਂ ਸਿੱਧੀ ਗੱਲ ਕਹਿਣਾ ਵੀ ਦੇਖ ਕੱਲ ਨੂੰ ਬਈ ਅਸੀਂ ਵੀ ਆਪਦੀ ਜ਼ਿੰਦਗੀ ਬਾਰੇ ਸੋਚਣਾ, ਹੁਣ ਮੈਂ ਰਣਜੀਤ ਕੌਰ ਦਾ ਵੀ ਸੋਚਣਾ, ਹੁਣ ਮੈਂ ਤੇਰਾ ਵੀ ਨਹੀਂ ਸੋਚਣਾ।
ਮਾਂ ਹੁਣ ਇਹ ਇਹਦਾ ਹੀ ਸੋਚੂਗਾ, ਆਪਣਾ ਨਹੀਂ ਸੋਚਦਾ, ਇਹਦਾ
ਹਾਂ
ਦੇਖ ਆਹ ਆ ਦੋ ਪੈਸੇ ਦਿੱਤੀ ਨਹੀਂ ਰਣਜੀਤ ਕੌਰ ਦਾ ਸੋਚੂਗਾ।
ਸੋਚੂਗਾ ਅੱਜ ਵਾਲੀ ਇਹਦੀ।
ਮੂੰਹ ਸੰਭਾਲ ਕੇ ਗੱਲ ਕਰ, ਮੈਂ ਤੁਹਾਨੂੰ ਸੁਖਪਾਲ।
ਹਾਂ ਕੀ ਮੂੰਹ ਬਣਾ ਕੇ ਗੱਲ ਕਰ, ਸ਼ਰਮ ਮੰਨ ਤੂੰ।
ਹਾਂ ਸ਼ਰਮ ਮੰਨਣ ਵਾਲੇ ਹੋਰ।
ਹਾਂ
ਮੇਰੀ ਗੱਲ ਸੁਣ ਚਾਚਾ, ਐਸਾ
ਹਾਂ
ਗੱਲਾਂ ਦੇਖ ਕੀ ਕਰਦਾ
ਮੂੰਹ ਸੰਭਾਲ ਹੀ ਰੱਖਿਆ, ਠੀਕ ਹੈ? ਜਿਹੜੀ ਮੈਂ ਤੈਨੂੰ ਗੱਲ ਕਰਦਾ, ਚਾਹੇ ਕੁਛ ਮਰਜ਼ੀ ਕਰ ਮੇਰੇ ਨਾਲ ਗੱਲ, ਮੈਂ ਪਟਵਾਰੀ ਨਾਲ ਗੱਲ ਕੀਤੀ, ਮੇਰੇ ਨਾਮ ਕਰਾ ਬਸ ਜ਼ਮੀਨ।
ਭਾਈ ਸਿੱਧੀ ਸਿੱਧੀ ਗੱਲ ਹੈ ਸਾਡੀ ਦੋਨਾਂ ਦੀ ਤਾਂ ਇਹੀ ਰਾਏ ਹੈ, ਜੇ ਤੂੰ ਆ ਰੱਖਣੇ ਹੈਗੇ, ਠੀਕ ਹੈ ਨਾ, ਆਹ ਤਿੰਨ ਕਿੱਲੇ ਰੱਖਣੇ ਆ, ਤੈਨੂੰ ਜੀ ਸੱਦ ਕੇ ਬਾਹਲਾ ਬੀਜ ਲੈ ਜਿੰਨਾ ਮਰਜ਼ੀ ਟਾਈਮ, ਠੀਕ ਹੈ ਨਾ।
ਕਮਾਲ ਹੋ ਗਈ, ਲੈ ਬਾਹਲਾ ਬੀਜ ਲੈ
ਹਾਂ
ਚਾਚਾ ਮੁੱਕਰਨਾ ਆਪਦੀ ਗੱਲ ਤੋਂ ਹੁਣ ਮੁੱਕਰੀ ਜਾਂਦਾ, ਬੰਦੇ ਤੋਂ ਜਵਾਨ ਵੀ ਹੁੰਦੀ ਐ।
ਨਾ। ਜਦੋਂ ਤੇਰੀ ਭੈਣ ਆਈ ਸੀ ਉਦੋਂ ਨਾ ਤੂੰ ਕਿਹਾ ਵੀ
ਉਹਦੇ ਭੂਆ ਦੇ ਸਾਹਮਣੇ। ਹਾਂ
ਹਾਂ ਨਾ ਉਹ ਫੁੱਟ ਪੈਂਦੀ
ਮੈਂ ਤਾਂ ਬੀਜਣ ਉਹਨੂੰ ਦੇਊਂਗਾ।
ਉਹਦੇ ਉਹ ਉਹ ਗਾਈ ਬਣ ਕੇ ਆਈ ਖੜ ਕੇ ਮੂੰਹ ਥੱਲੇ ਕਰਕੇ ਹੋਰ ਤਾਂ ਬੋਲਣਾ ਨਹੀਂ ਪੰਚਾਇਤ ਦੇ ਵਿੱਚ।
ਮੇਰੀ ਗੱਲ ਸੁਣੋ, ਆਏ ਬੋਲੀ
ਏ ਆ ਤੂੰ ਨੇ ਕੀਤੇ ਆ।
ਆਈ
ਹਾਂ।
ਹਾਂ,
ਮਜਬੂਰ ਕੀਤਾ, ਜਿਵੇਂ ਇਹ ਕਹੀ ਜਾਂਦੀ ਚਾਚਾ ਉਵੇਂ ਕਰੀ ਨਾ ਤੂੰ
ਅਸੀਂ ਆਪਦਾ ਹੱਕ ਅੱਜ ਤੱਕ ਮੰਗਿਆ ਸੀ, ਅਸੀਂ ਤਾਂ ਹੁਣ ਭਾਈ ਆਪਦੇ ਹੱਕ ਤੇ ਗੱਲ ਕਰਨੀ ਹੈ ਸਿੱਧੀ।
ਤੂੰ ਉਹਦੇ ਤਰੀਕੇ ਨਾਲ ਤਾਂ ਖੜ, ਤੂੰ ਜਮਾਂ ਹੀ ਜਨਾਨੀ ਦੇ ਬਣ ਕੇ ਖੜ ਗਿਆ।
ਬਣ ਕੇ ਕਿਉਂ ਖੜ ਕੇ ਤੁਸੀਂ ਮੇਰਾ ਕੌਣ ਬਣ ਕੇ ਚੱਲਿਆ ਤੁਹਾਡੇ?
ਲੈ
ਚਾਚਾ, ਤੂੰ ਤਾਂ ਆਪਦਾ ਹੱਕ ਮੰਗ ਲਿਆ ਤੇ ਅਸੀਂ ਆਪਦਾ ਹੱਕ ਮੰਗੀ ਇਹਨੇ, ਤੂੰ ਸਾਨੂੰ ਹੱਕ ਕਿਉਂ ਨਹੀਂ ਦਿੰਦਾ ਸਾਡਾ?
ਭਾਈ ਤੂੰ ਕਾਹਦੇ ਨਾਂ ਤੇ ਮੇਰੇ ਤੋਂ ਹੱਕ ਮੰਗਦੀ ਮੈਨੂੰ ਦੱਸੀ?
ਹਾਂ,
ਚਾਚਾ ਮੇਰੇ ਨਾਲ ਜਦ ਤੂੰ ਇਹ ਜ਼ਬਾਨ ਕੀਤੀ ਉੱਥੇ ਸੱਤ ਕਿੱਲਿਆਂ ਦੀ,
ਹੱਕ ਮੰਗੇ ਨਾ ਇਹ, ਇਹ ਵੀ ਮੇਰੇ ਘਰ ਦੀ ਨੂੰਹ ਆ।
ਨੋ
ਉਹ ਤਾਂ ਸਿਰ ਤੇ ਹੱਥ ਧਰਤਾ ਸੀਗਾ। ਗੱਲ ਸੁਣ ਲੈ ਚਾਚਾ, ਇੱਕ
ਫਿਰ ਮੈਂ ਮੈਂ ਤੈਨੂੰ ਤੈਨੂੰ ਕਹੀ ਨਹੀਂ ਜਾਂਦਾ ਵੀ ਆਹ ਤਿੰਨ ਕਿੱਲੇ ਬਾਹਲਾ ਯਾਰ, ਕੋਈ ਗੱਲ ਨਹੀਂ। ਮੈਂ
ਇਹ ਤਿੰਨ ਕਿੱਲੇ ਹੀ ਬਾਹਰ
ਨਾ ਨਾ
ਫਿਰ ਮੈਂ ਤੈਨੂੰ ਇੰਨੀ ਗੱਲ ਕਹੀ, ਮੈਂ ਬਾਅਦ ਚ ਨਾ ਕਰਾਉਂਗਾ ਹਜੇ।
ਬਸ ਸਿੱਧੀ ਜੀ ਗੱਲ ਆ, ਮੈਂ ਤਿੰਨ ਬਾਅਦ ਕਦੋਂ ਕਰਾਇਆ, ਹੁਣ ਕਰਾ।
ਬਾਅਦ ਚ ਕਦੋਂ ਕਰਾਏਗਾ?
ਕੋਈ ਨਹੀਂ, ਹਜੇ ਸਾਲ ਦੇਖ ਲੈ, ਮੈਨੂੰ ਵੀ ਮੈਂ ਵੀ ਤਾਂ ਦੇਖਣਾ ਗਿਆ ਹੁਣ।
ਉਹ ਤਾਂ ਤੇਰੀ ਜ਼ਬਾਨ ਦੇਖੀ ਨਾ ਚਾਚਾ, ਹੁਣ ਤਾਂ ਤੂੰ ਕਹਿੰਦਾ ਸੀਗਾ ਮੈਂ
ਇੰਨੇ ਸਾਲ ਇੰਨੇ ਸਾਲਾਂ 'ਚ ਨਹੀਂ ਦੇਖਿਆ ਗਿਆ ਤੇ ਹੁਣ ਕੀ ਦੇਖ ਲੂ?
ਏ ਵੇ ਆ ਬੂਦਰੀ ਲੈ ਜੂ ਤੇਰਾ ਸਾਰਾ ਕੁਛ, ਲੈ ਇਹ ਗੱਲਾਂ
ਲੈ ਕੇ ਜਾਓ।
ਚੰਗਾ ਲੈ ਜੂਗੀ ਤਾਂ ਲੈ ਜਾਂਦੇ ਸੀ।
ਚ ਤੁਰਿਆ ਫਿਰਦਾ।
ਹਾਂ,
ਹਾਂ ਲੈ ਜਾ ਤੇ।
ਇਹਦੇ ਇਹਦੀ ਗੱਲ ਤਾਂ ਦੇਖ ਲੈ ਕੀ ਕਰਦਾ
ਹਾਂ ਲੈ ਜੂਗੀ ਤੇ ਬੂਤਰੀ
ਹਾਂ
ਗਾ। ਪਹਿਲਾਂ ਤਾਂ ਕਹਿੰਦਾ ਸੀ ਸੋਮਵਾਰ ਨੂੰ ਕੋਈ ਗੱਲ, ਸੋਮਵਾਰ ਨੂੰ ਜਾਂ ਮੰਗਲਵਾਰ, ਹੁਣ ਕਹਿੰਦਾ ਬਾਅਦ ਚ ਕਿੰਨੇ ਮਹੀਨੇ ਦੀ ਗੱਲ ਸਿਰ ਤੇ ਦੇਖ ਲੈ ਤੂੰ ਇਹਦੀ ਗੱਲ
ਹਾਂ,
ਕਹੀ ਨਹੀਂ ਬੰਦਾ ਦੀ ਜ਼ਬਾਨ ਬੁੜਾ ਵਰਗਾ ਹੋ ਗਿਆ।
ਜ਼ਬਾਨ।
ਅਗਲੀ ਲਾਉਂਦੀ ਉਂਗਲਾਂ, ਆਹ ਲਾਉਂਦੀ ਆ ਜਿੰਨੀਆਂ ਲਾਉਂਦੀ ਆ।
ਚਾਚੀ
ਕੋਈ ਉਂਗਲਾਂ ਨੀ ਲਾਈਆਂ।
ਹਾਂ
ਮੇਰੀ ਗੱਲ ਸੁਣ ਲੈ, ਠੀਕ ਹੈ? ਤੂੰ ਸਾਡੇ ਘਰ ਦੇ ਮਸਲੇ ਦੇ ਵਿੱਚ ਨਾ ਬੋਲਿਆ ਕਰ, ਠੀਕ ਹੈ? ਐਵੇਂ ਕੋਈ ਵਾਧਾ ਘਾਟਾ ਹੋ ਜਾਊਗਾ।
ਤੂੰ ਵੀ ਮੇਰੇ ਨਾਲ ਗੱਲ ਕਰ, ਤੂੰ ਇਹਦੇ ਨਾਲ ਗੱਲ ਨਾ ਕਰ, ਮੈਂ ਤੈਨੂੰ ਦੱਸਾਂ ਗੱਲ।
ਉਹ ਗੱਲਾਂ ਹੀ ਇਹ ਹੁੰਦੀ ਹੈਗੀ।
ਸੀਸੇ ਚ ਚੜਾ ਸੀਸੇ ਚ ਇਹਨੂੰ।
ਹਾਂ,
ਸੀਸੇ ਜੜਾ ਲਾ, ਜੜਾ ਲੂੰਗਾ, ਕੋਈ ਗੱਲ ਨਹੀਂ, ਮੈਂ ਸੀਸੇ ਜੜਾ ਲੂੰਗਾ।
ਚਾਚਾ ਗੱਲ ਸੁਣ ਲੈ ਮੇਰੀ, ਠੀਕ ਹੈ? ਤੂੰ ਮੇਰੇ ਨਾਮ ਕਰਾਉਣੀ ਹੈ ਜ਼ਮੀਨ ਕਿ ਨਹੀਂ ਕਰਾਉਣੀ? ਸਿੱਧੀ ਜੀ ਗੱਲ ਇੱਕ ਦੱਸ ਦੇ।
ਕਹੀ ਤਾਂ ਜਾਂਦਾ ਵੀ ਨਹੀਂ ਕਰਾਉਂਦਾ, ਕੀ ਕਰਨਾ ਚਾਹੁੰਦਾ ਤੂੰ?
ਨਹੀਂ ਕਰਾਉਣੀ, ਠੀਕ ਹੈ? ਫਿਰ ਭੂਆ ਨੂੰ ਸੱਦੋ, ਸੱਦੋ ਭੂਆ ਨੂੰ।
ਹਾਂ, ਕਰ ਲੈ ਦੁਬਾਰਾ ਇਕੱਠ।
ਹਾਂ ਕਰ ਲਈ ਭੂਆ ਦਾ ਦਾ ਸਰਪੰਚ ਦੇ ਜਾਵਾਂਗੇ।
ਤੇਰਾ ਨਾ ਜਲੂਸ ਸਮਾਰ ਕੇ ਨਿਕਲ ਜੂਗਾ।
ਚਾਚਾ ਮੈਂ
ਮੈਂ ਕਹਿੰਦੀ ਆ ਕਾਹਨੂੰ ਕੱਢਣਾ ਕੱਢ ਨੂੰ, ਤੂੰ ਗੱਲ ਤੇ ਆ ਜਾ।
ਮੈਂ ਉਦੋਂ ਚੁੱਪ ਕਰ ਗਿਆ, ਠੀਕ ਹੈ?
ਹਾਂ
ਮੈਂ ਕਿਹਾ ਚੱਲ ਕਾਹਨੂੰ ਪਿੰਡ ਦੇ ਵਿੱਚ ਰੌਲਾ ਪਾਉਣਾ, ਕਾਹਨੂੰ ਪਾਉਣਾ, ਠੀਕ ਹੈ? ਤੂੰ ਜਿਹੜਾ ਚੰਦ ਚੜਾਉਣਾ ਸੀ ਚੜਾਤਾ, ਪਰ ਠੀਕ ਹੈ, ਹੁਣ ਰੌਲਾ ਪੈ ਗਿਆ, ਮੈਂ ਸਰਪੰਚ ਨੂੰ ਫੋਨ ਕਰ।
ਜਿਹੜਾ ਮੈਂ ਤੈਨੂੰ ਦੱਸੀ ਤਾਂ ਇਹਨਾਂ ਤੈਨੂੰ ਤਿੰਨ ਕਿੱਲੇ ਦੇਈ ਤਾਂ ਇਹਨਾਂ, ਹੋਰ ਮੈਂ ਕੀ ਕਰਾਂ?
ਉਹ ਚਾਚਾ ਆਹ ਤਿੰਨ ਕਿੱਲਿਆਂ ਤੋਂ ਮੈਂ ਹੀ ਕਰਾਂ ਜਦੋਂ ਮੇਰੇ ਨਾਂ ਹੀ ਨਹੀਂ ਜ਼ਮੀਨ। ਨਾਲੇ ਗੱਲ ਸੁਣ ਲੈ ਮੇਰੀ, ਮੈਂ ਕੋਈ ਭਿਖਾਰੀ ਨਹੀਂ ਹੈਗਾ, ਸੱਤ ਕਿੱਲਿਆਂ ਦਾ ਮਾਲਕ ਆ ਮੈਂ। ਮੈਂ ਆਪਦੀ ਜ਼ਮੀਨ ਵਾਹ ਲੂੰਗਾ, ਤੇਰੀ ਜ਼ਮੀਨ ਤੂੰ ਦੱਸ ਮੈਂ ਕੀ ਕਰਾਉਣਾ ਗਾ? ਕੱਲ ਨੂੰ ਇਹਦਾ ਕੋਈ ਆ ਗਿਆ, ਆ ਕੇ ਮੈਨੂੰ ਧੱਕੇ ਮਾਰ ਕੇ ਜ਼ਮੀਨ ਚੋਂ ਬਾਹਰ ਕਰ ਦੂੰਗਾ। ਗੱਲ ਸੁਣ ਲੈ ਸਿੱਧੀ ਜੀ ਮੇਰੀ, ਮੇਰੇ ਨਾਮ ਰਜਿਸਟਰੀ ਕਰਾ ਦੇ, ਨਹੀਂ ਫਿਰ ਦੇਖ ਲਈ ਤੇਰੇ ਨਾਲ ਬਣੂਗਾ ਕੀ।
ਕੀ ਬਣੂਗਾ ਮੇਰੇ ਨਾਲ? ਹੈ ਮਾਂ ਮਾਰਦਾ ਕਿਵੇਂ ਗਾਲ ਚ ਹੱਥ ਪਾਉਂਦਾ ਗੱਲ ਦੇਖ ਲੈ।
ਨਾ ਤੂੰ ਮੈਂ ਕਾਹਨੂੰ ਕਾਹਨੂੰ ਕਾਹਨੂੰ
ਨਾ ਗੱਲ ਸੁਣ ਮੇਰੀ, ਤੂੰ ਇਹਦੇ ਨਾਲ ਕੀ ਪੰਗਾ ਲੈਣਾ? ਗੱਲ ਕਰ ਮੇਰੇ ਨਾਲ ਜਿਹੜੀ ਕਰਨੀ ਹੈ।
ਤੇਰੇ ਨਾਲ ਕੀ ਗੱਲ ਕਰਾਂ, ਦੱਸ ਕੀ ਗੱਲ ਕਰਾਂ ਤੇਰੇ ਨਾਲ ਮੈਂ?
ਮੈਂ ਨਾ ਮੇਰੀ ਗੱਲ ਸੁਣ ਲੈ, ਸਰਪੰਚ ਕੋਲੇ ਜਾਊਂ, ਇਕੱਠ ਕਰਕੇ ਨਾ ਤੇਰੀ ਪੂਰੀ ਬੇਇੱਜ਼ਤੀ ਕਰੂੰ। ਜੇ ਮੇਰਾ ਨਹੀਂ ਕੁਛ ਬਣਦਾ ਨਾ ਤੇ ਬਣਨ ਤੇਰਾ ਵੀ ਨਹੀਂ ਦਿੰਦੀ, ਜਿਹੜੇ ਖਿਆਲ ਚ ਤੁਰਿਆ ਫਿਰਦਾ ਹੈ।
ਤੂੰ ਮੈਂ ਤੂੰ ਮੇਰਾ ਬੰਨ ਦਿੱਤਾ ਹੀ ਨਹੀਂ ਹੁਣ ਤੱਕ, ਬੰਨ ਦਿੰਦੀ ਕੀ? ਤੂੰ ਮੇਰਾ ਬੰਨ ਦਿੰਦੀ ਹੀ ਨਹੀਂ।
ਤੇ ਪਹਿਲਾਂ ਬੋਲ ਪੈਂਦਾ ਚਾਚਾ।
ਤੂੰ ਨਹੀਂ ਮੇਰਾ ਬੰਦ, ਉਹ ਬੰਨ ਇਹਨੇ ਨਹੀਂ ਦਿੱਤਾ ਮੇਰਾ, ਤੂੰ ਨਹੀਂ ਬੰਨ ਦਿੱਤਾ, ਕਹਿ ਕੇ ਮੁੱਕਰ ਗਿਆ ਕਰਦਾ
ਹਾਂ
ਕਹਿ ਕੇ ਮੁੱਕਰ ਗਿਆ।
ਗੱਲਾਂ।
ਤੁਸੀਂ ਨਹੀਂ ਮੁੱਕਰੇਗੇ, ਤੁਸੀਂ ਨਹੀਂ ਇੰਨਾ ਕੁਝ ਕਰਦੇ ਮੇਰੇ ਨਾਲ।
ਹਾਂ,
ਅਸੀਂ ਕੀ ਮੁੱਕਰੇ ਆਂ?
ਤੁਸੀਂ ਸਿੱਧੇ ਜ਼ਮੀਨ ਢਾਉਣ ਆਉਣੇ ਤਾਂ ਦੇਈ ਤਾਂ ਜਾਂਦਾ ਤਿੰਨ ਕਿੱਲੇ ਫਿਰ।
ਕੀ ਕੀਤਾ?
ਉਹ
ਕਿੱਥੇ ਦਿੱਤੇ ਤੇ ਨਿਕਲੇ? ਲਿਖਾ ਮੇਰੇ ਨਾਮ ਅੱਜ ਕਰਾ ਦੇ, ਕਰਾਉਂਦਾ ਨਹੀਂ
ਮੈਂ ਨਹੀਂ ਨਾ ਕਰਾਉਂਦਾ ਯਾਰ, ਮੇਰੀ ਜ਼ਮੀਨ ਆ, ਮੇਰੇ ਹਿੱਸੇ ਦੀ ਜ਼ਮੀਨ ਆ।
ਅੱਛਾ, ਆ ਕਹਿਣਾ ਵੀ ਕਈਆਂ ਨੇ ਭਰਤਾ ਕੰਜਰੀ ਨੇ।
ਜ਼ਮੀਨ।
ਹਾਂ ਐ ਕਹਿਣਾ।
ਭਰਤਾ ਕੰਜਰੀ ਨੇ, ਮੈਂ ਤੈਨੂੰ ਦੱਸਾਂ ਗੱਲ, ਠੀਕ ਹੈ ਨਾ?
ਹਾਂ
ਹਾਂ, ਮੂੰਹ ਸੰਭਾਲ ਕੇ ਗੱਲ ਕਰ ਸੁਖਪਾਲ ਮੇਰੇ ਨਾਲ, ਮੈਂ ਦੱਸਾਂ। ਹਾਂ,
ਹਾਂ,
ਨਹੀਂ ਤੂੰ ਕੀ ਕਰ ਦੇਂਗੀ? ਦੱਸੀ ਨਾ ਕਰੇਂਗੀ ਕਿ ਤੂੰ ਆ ਜਾ ਤੇ।
ਕੀ ਕਰਦੇ ਕੀ ਮਤਲਬ, ਤੂੰ ਪਿੱਛੇ ਵੀ ਗੱਲ ਕਰ।
ਹਾਂ ਪਿੱਛੇ ਹੋ ਕੇ
ਨਾ ਮੇਰੀ ਮਾਂ ਨੂੰ ਮਾਂ ਨੂੰ
ਮਾਰੂ ਜਦੋਂ ਮਾਰਦਾ ਫਿਰ ਵਿੱਚ ਨਾ ਆਵੇ ਮੇਰੇ, ਨਾ ਆਵੇ ਮੇਰੇ ਫਿਰ।
ਹਾਂ
ਤੁਸੀਂ ਮਾਰ ਦੋ ਘਰੇ ਆ ਕੇ ਢੋਨੇ ਹੋ।
ਨਾ ਆਵੇ ਢਾਉਣੇ ਆ, ਢਾਵਾਂਗੇ।
ਆਹੋ ਘਰੇ ਆ ਕੇ ਢਾਵਾਂਗੇ। ਤੂੰ ਇਹਦੀ ਕੀ ਲੱਗਦੀ ਆ?
ਗੱਲ ਸੁਣ ਲੈ,
ਇਹ ਮੇਰੀ ਸਾਰਾ ਕੁਝ ਲੱਗਦੀ ਹੈ, ਮੈਂ ਤੈਨੂੰ ਦੱਸਾਂ ਗੱਲ।
ਆਹੋ ਲੱਗਦੀ ਆ ਸਾਰਾ ਕੁਝ
ਲੱਗਦੀ ਆ ਸਾਰਾ ਕੁਝ।
ਹਾਂ,
ਨਾ ਆਪਦੇ ਤੇ ਜਿਹੜੇ ਮੂੰਹ 'ਚ ਬੁਰਕੀਆਂ ਪਾ ਪਾ ਪਾਲਿਆ ਉਹਨਾਂ ਦਾ ਪਿੱਛੇ ਸਿੱਟਤਾ ਆ, ਜਾਤ ਕਜਾਤ ਦਾ ਬਣ ਗਿਆ ਅੱਜ ਤੂੰ।
ਆਹੋ, ਇਹਨੇ ਤਾਂ ਲਾਈਆਂ ਉਂਗਲਾਂ, ਤਾਂ ਹੀ ਤਾਂ ਆਪਾਂ ਨੂੰ ਪਿੱਛੇ ਸਿੱਟਤਾ।
ਹਾਂ
ਗੱਲ ਸੁਣ ਲੈ ਚਾਚਾ, ਸਾਡਾ ਤਾਂ ਬਹੁਤ ਜਲੂਸ ਨਿਕਲ ਗਿਆ ਤੇ ਜਲੂਸ ਕੱਢਿਆ ਤੂੰ, ਤੇ ਦੇਖ ਲੈ ਇਹ ਤੋਂ ਬਾਅਦ ਬਣੂਗੀ ਤੇਰੇ ਨਾਲ ਭੈੜੀ। ਸਾਰਾ ਜਲੂਸ ਹੁਣ ਤੇਰਾ ਮੈਂ ਕੱਢੂਗਾ ਪਿੰਡ 'ਚ, ਸਰਪੰਚ ਨੂੰ ਲਿਆਉਣਾ ਸੱਦ ਕੇ ਮੈਂ।
ਇਹਨੇ ਤਾਂ ਸ਼ਰਮ ਕਿੱਲੇ ਤੇ ਟੰਗਤੀ ਆਪਦੀ।
ਅਸੀਂ ਤਾਂ ਟੰਗ ਸੀ ਕਿੱਲੇ ਤੇ, ਮੈਨੂੰ ਦੱਸਾਂ ਗੱਲ, ਠੀਕ ਹੈ? ਥੋਡੀ ਰਹਿ ਗਈ ਹੁਣ। ਹਾਂ, ਇਹਨੂੰ ਪੁੱਛ ਕੇ ਦੇਖੋ, ਸੁਖਪਾਲ ਨੇ ਤਾਂ ਸਾਰੀ ਉਮਰ ਦੀ ਕਿੱਲੇ ਤੇ ਟੰਗੀ ਹੋਈ ਹੈਗੀ।
ਆ ਦੇਖ, ਸ਼ਰਮ ਨਹੀਂ ਮੰਨਦਾ।
ਆਹੋ, ਅਸੀਂ ਮਾੜਾ ਕਰਤਾ ਨਾ ਤੈਨੂੰ
ਹਾਂ,
ਹਾਂ,
ਰੋਟੀਆਂ ਖਵਾ ਕੇ, ਅਸੀਂ ਮਾੜਾ
ਸ਼ਰਮ
ਖਵਾਤੀਆਂ।
ਕਰਤਾ, ਮੇਰੀ ਮਾਂ ਨੇ ਮਾੜਾ ਕਰਤਾ ਜਿਹੜਾ ਤੈਨੂੰ ਰੋਟੀਆਂ ਖਵਾਈਆਂ ਨੇ।
ਜੇ ਰੋਟੀਆਂ ਤੇ ਮੈਂ ਤੁਹਾਨੂੰ ਰੋਜ਼ ਪਿੱਟਦਾ ਵੀ ਮੈਂ ਮੈਨੂੰ ਨਾ ਦਬਾਓ, ਮੈਨੂੰ ਨਾ ਦਬਾਓ, ਬੰਨੇ ਤੁਹਾਡੇ ਮੂਹਰੇ ਹੱਥ
ਲੈ ਸੁਣ ਲੈ।
ਤੇ ਬਾਅਦ ਤਾਂ ਸਾਨੂੰ ਦੂਰ ਰੱਖਿਆ ਤੇ ਅਸੀਂ ਮੱਥੇ ਲੱਗ ਕੇ ਰਾਜੀ, ਜ਼ਮੀਨ ਤੇ ਰੱਖ ਸਾਡੇ ਨਾਂ।
ਮੱਥੇ ਲੱਗ ਕੇ ਰਾਜੀ। ਜਾ ਬੱਚਾ ਇੱਥੋਂ ਲੈ ਜਾ ਜਵਾਕ ਨੂੰ ਆਪਦੇ ਨੂੰ ਪਾਓ।
ਜਾਂ ਮੈਂ ਤੈਨੂੰ ਕਹਿੰਦਾ ਮੇਰੇ ਮੂੰਹ ਨੂੰ ਨਾ ਹੱਥ ਲਾ
ਇੱਧਰ ਹੋਏ
ਹਾਂ,
ਨਾ।
ਇੱਧਰ ਹੋਏ, ਚੱਲ ਚੱਲ ਤੂੰ ਇੱਧਰ ਚੱਲ, ਚੱਲ ਇੱਧਰ, ਕੋਈ ਨਾ, ਇੱਧਰ ਬਸ
ਨਾ ਹੱਥ ਲਾ ਨਾਲੇ ਹੋਰ।
ਮੇਰੀ ਗੱਲ ਸੁਣ ਲੈ, ਆਹ ਜ਼ਮੀਨ ਦੀ ਮੈਂ ਤੈਨੂੰ ਵੜਨ ਨਹੀਂ ਦਿੰਦਾ, ਵੜ ਕੇ ਦਿਖਾਈ ਸਾਰਾ ਕੁਝ।
ਚੱਲ।
ਜਿੰਨਾ ਚਿਰ ਰਾਜੀ ਨਾਮਾ ਨਹੀਂ ਹੁੰਦਾ ਉਹਨਾਂ ਚਿਰ ਆ ਕੇ ਦਿਖਾਈ ਤੂੰ ਜ਼ਮੀਨ 'ਚ।
ਚੱਲ
ਕੋਈ ਨਹੀਂ, ਕੋਈ ਨਹੀਂ, ਮਾਰਦਾ ਗੱਲਾਂ ਵੱਡਾ ਬਦਮਾਸ਼ ਬਣਦਾ।
ਤੇ ਜੇ ਇਹਨੇ ਕੁਛ ਕਰ ਲਿਆ ਫਿਰ ਕੀ ਕਰਾਂਗੇ? ਹੈਂ? ਫੜਵਾਵੇਂਗੀ ਹੁਣ ਲੈ ਜਾਂਗੀ। ਬਹਿ ਜਾ ਬਹਿ ਜਾ, ਸਿਰ ਤਾਂ ਤੂੰ ਫੜਵਾਉਣ ਆਈ ਐ। ਕੱਲ ਨੂੰ ਜਿੱਦਾਂ ਦੀ ਆਈ ਐ ਉਦੋਂ ਤਾਂ ਸਾਡੇ ਘਰ ਕਲੇਸ਼ ਨਹੀਂ ਜਾਂਦਾ।
ਸੁਖਪਾਲ, ਮੈਂ ਤੈਨੂੰ ਇੱਕ ਵਾਰੀ ਕਹਤਾ ਇਹਨੂੰ ਨਾ ਬੋਲੀ ਕੁਛ, ਫੇਰ ਨਾ ਕਹੀਂ ਵੀ ਮੇਰੇ ਤੋਂ ਬੁਰਾ ਹੋ ਗਿਆ।
ਹਾਂ, ਅੱਛਾ ਬੋਲੀ ਨਾ, ਤੂੰ ਕੀ ਕਰ ਦੇਗਾ?
ਹਾਂ, ਮੈਂ
ਗੱਲ ਸੁਣ ਲੈ ਕਿੱਕਰ ਸਿਆ ਇੱਕ ਆ ਜਿਹੜਾ ਤੂੰ ਕਰਦਾ ਨੀ ਇਹਦੇ ਪਿੱਛੇ ਲੱਗ ਕੇ, ਤੇਰੇ ਨਾਲ ਬਹੁਤ ਬੁਰਾ ਅਸਰ ਹੋਊਗਾ, ਯਾਦ ਰੱਖੀ ਤੂੰ ਇੱਕ ਦਿਨ।
ਕੋਈ ਗੱਲ ਨਹੀਂ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਤੂੰ ਤੁਰਦੀ ਬਣ ਇੱਥੋਂ।
ਹਾਂ ਹਾਂ, ਤੁਰਦੀ ਬਣ।
ਹਾਂ, ਤੀਜੇ ਕੁ ਦਿਨ ਉਹ ਆ ਜਾਂਦੇ ਨੇ ਕਹਿਣ, ਤੀਜੇ ਕੁ ਦਿਨ ਉਹ ਆ ਜਾਂਦੇ ਨੇ, ਮੈਨੂੰ ਦੱਬ ਰੱਖਿਆ ਇਹਨਾਂ ਨੇ। ਚੱਲ ਬੈਠ ਤੂੰ, ਤੂੰ ਨਾ ਐਵੇਂ ਕਿਸੇ ਗੱਲ ਤੋਂ ਘਬਰਾਈ, ਮੈਂ ਤੈਨੂੰ ਦੱਸਾਂ, ਮੈਂ ਹੈਗਾ ਗਾ। ਜ਼ਮੀਨ ਤਾਂ ਨਹੀਂ ਹੁਣ ਮੈਂ ਦਿੰਦਾ ਇਹਨੂੰ, ਮੈਂ ਤੈਨੂੰ ਦੱਸਾਂ।
ਘਰੇ ਆ ਕੇ ਤਾਂ ਢੋਂਦੇ ਨੇ ਤੈਨੂੰ।
ਆਉਂਦੇ ਆ ਘਰੇ ਆ ਕੇ ਨਾਲੇ ਹੋਰ।
ਚੱਲ ਮਣਾ, ਤੂੰ ਨਾ ਲੱਤ ਬਾਂਹ ਤੜਾ ਲਈ ਡਿੱਗ ਕੇ ਇਹਨਾਂ ਦੀ ਲੜਾਈ ਵੇਂਦੀ ਵੇਂਦੀ।
ਕੋਈ ਗੱਲ ਨਹੀਂ, ਤੈਨੂੰ ਮੈਂ ਦੇਖੂੰਗਾ।
ਤੇਰਾ ਸਾਲਾ ਕਰਦਾ ਕੀ ਹੈ?
ਭਾਲਦੇ ਸੀਗੇ ਤਿੰਨ ਕਿੱਲੇ, ਹੁਣ ਲੈ ਲਓ ਇਹ ਤਾਂ ਤਿੰਨ ਕਿੱਲੇ, ਮੁੱਕਰ ਗਿਆ ਅਗਲਾ ਤਾਂ।
ਚੌੜਾ ਕਿਸੇ ਥਾਂ ਦਾ ਫੁਕਰਾ ਤਾਂ ਦੇਖ ਪਿਆ ਆਹ ਰਾਂਡ ਪਿੱਛੇ ਲਾ ਕੇ, ਦੇਖ ਕਿਵੇਂ ਪੁੱਛਰ ਪੁੱਛਰ ਬੋਲਦਾ ਹੈ। ਦੇਖੀ ਤਾਂ ਜਾਈ ਤੇਰੇ ਨਾਲ ਬਣਦੀ ਕੀ ਐ, ਹਕਾਰਿਆ ਕਿਸੇ ਥਾਂ ਦਾ।
ਤੇ ਮੇਰੀ ਗੱਲ ਸੁਣ ਲਓ ਹੁਣ। ਹੁਣ ਕੀ ਕਰੀਏ, ਇਹਨੂੰ ਤਾਂ ਜਵਾਬ ਦੇਤਾ।
ਦੇਣਾ ਹੀ ਸੀਗਾ ਜਵਾਬ ਇਹਨੇ ਤਾਂ।
ਮੇਰੇ ਤਾਂ ਚੱਪਲ ਵੀ ਟੁੱਟ ਗਈ।
ਹੁਣ ਹੋ ਗਈ ਠੰਡੀ ਤੂੰ? ਦੇਖ ਲਿਆ, ਤੈਨੂੰ ਮੈਂ ਕਿਹਾ ਸੀਗਾ ਨਾ।
ਕੋਈ ਗੱਲ ਨਹੀਂ ਪੁੱਤ, ਤੂੰ ਹੌਸਲਾ ਰੱਖ।
ਹਾਂ, ਕੀ ਹੌਸਲਾ ਰੱਖਾਂ?
ਤੈਨੂੰ ਇਹ ਜ਼ਮੀਨ ਥੋੜਾ ਜਾਣ ਦੇ ਦਾਂਗੇ, ਸੱਤ ਦੇ ਸੱਤ ਕਿੱਲੇ ਲਵਾਂਗੇ।
ਉਹ ਮੂੰਹ ਤੇ ਤਾਂ ਮੁੱਕਰ ਗਿਆ ਬੇਬੇ, ਮੂੰਹ ਤੇ ਤਾਂ ਮੁੱਕਰ ਗਿਆ, ਹੋਰ ਦੱਸ ਕੀ ਕਰੇਂਗੀ ਤੂੰ?
ਤੇ ਜਿਹੜੀ ਲਿਆ ਰੱਖੀ ਆ, ਉਹਦੇ ਸਾਹਮਣੇ ਮੁੱਕਰਦਾ ਇਹ।
ਕੀ ਗੱਲ ਹੋ ਗਈ? ਇੰਨਾ ਕਾਹਤੋਂ ਤਪੀ ਆਉਣੀ ਐ?
ਐ ਇਹਨੂੰ ਪੁੱਛ ਲਓ ਕੀ ਹੋ ਗਈ ਗੱਲ। ਹਾਂ।
ਨੀ ਭੈਣੇ, ਕੀ ਗੱਲ ਹੋਣੀ ਸੀ?
ਕਰ ਲੋ ਗੱਲ ਇਹਦੇ ਨਾਲ।
ਜਿੱਦੇ ਇਹਦੀ ਭੈਣ ਆਈ ਐ ਉਹਦੇ ਤੂੰ ਕੋਲੇ ਸੀ ਨਾ, ਤਿੰਨ ਕਿੱਲੇ ਨੇ ਕਿਹਾ ਸੀ ਨਾ ਵੀ ਭਾਈ ਤਿੰਨ ਕਿੱਲੇ ਤੇਰੀ ਐ, ਠੀਕ ਐ।
ਹਾਂ ਹਾਂ ਹਾਂ।
ਜੇ ਹੁਣ ਕਈ ਦਿਨਾਂ ਦਾ ਮੈਨੂੰ ਲਾਡੀ ਕਹੀ ਜਾਂਦਾ ਸੀ ਵੀ ਮਾਂ ਚੱਲ ਆਪਾਂ ਚਾਚੇ ਨਾਲ ਕਰ ਲਾ ਗੱਲ, ਵੀ ਤਿੰਨ ਕਿੱਲੇ ਜਿਹੜੇ ਚੱਲ ਆਪਣੇ ਇੱਕ ਪਾਸਾ ਹੋ ਜਾਊਗਾ, ਮੇਰੇ ਨਾਲ ਲਵਾ ਦੇ।
ਅੱਛਾ। ਹਾਂ।
ਕੁੜੀ ਅੱਜ ਅਸੀਂ ਗਏ, ਸਾਡੇ ਮਨ 'ਚ ਕੋਈ ਨਹੀਂ ਲੜਾਈ ਝਗੜੇ ਵਾਲੀ ਗੱਲ। ਅਸੀਂ ਵਧੀਆ ਜਾ ਕੇ ਬੁਲਾਇਆ, ਮੇਰੇ ਪੁੱਤ ਨੇ ਵਧੀਆ ਬੁਲਾਇਆ, ਮੇਰੀ ਨੂੰਹ ਨੇ ਵਧੀਆ ਬੁਲਾਇਆ ਹੈ।
ਅੱਛਾ। ਹੱਕ ਹੀ ਸੀ ਭਾਈ। ਹਾਂ
ਹਾਂ ਵੀ ਚੱਲ ਕੋਈ ਨਾ, ਤੇ ਗੱਲ ਕਰੀ, ਕਹਿੰਦਾ ਕਿ ਕੋਈ ਨਾ ਮੈਂ ਦੋ ਚਾਰ ਦਿਨ ਖੜ ਜਾ, ਐਂ ਖੜ ਜਾ, ਐਂ ਖੜ ਜਾ। ਲਾਡੀ ਨੇ ਐਂ ਕਹਤਾ ਵੀ ਚਾਚਾ ਦੇਖ ਲੈ ਵੀ ਖੜਨ ਦੀ ਕੀ ਲੋੜ ਹੈ, ਵੀ ਹੁਣ ਕਿੰਨੇ ਦਿਨ ਤਾਂ ਹੋ ਗਏ ਦੇਖ ਲੈ, ਹੈਂ ਦੋ ਮਹੀਨੇ ਵਾਂਗੂ ਹੋ ਗਿਆ ਉਹ ਗੱਲ ਨੂੰ, ਤੇ ਵੀ ਹੁਣ ਤੂੰ ਸਾਡੇ ਨਾਂ ਹੀ ਲਵਾ ਦੇ।
ਆਹੋ। ਹਾਂ।
ਤੇ ਸਾਫ਼ ਹੀ ਮੁੱਕਰ ਗਿਆ, ਕਹਿੰਦਾ ਮੈਂ ਤਾਂ ਨਾਂ ਨਹੀਂ ਲਵਾਉਂਦਾ, ਜੇ ਊਂ ਬਾਉਣੀ ਬੀਜਣੀ ਹੈ ਤਾਂ ਪਾ ਲੈ।
ਬੂ ਮੈਂ ਮਰ ਜਾ।
ਹਾਂ,
ਨਾ ਉਹਦੇ ਕਿਉਂ ਗੱਲ ਕਰੀ ਫਿਰ ਜਦੋਂ ਮੁੱਕਰਨਾ ਹੀ ਸੀ?
ਉਹ ਜਿਹੜੀ ਲਿਆ ਰੱਖੀ ਐ ਕੰਜਰੀ, ਉਹ ਮਕਰਾਉਂਦੀ ਐ।
ਸਹੀ ਸਹੀ ਗੱਲ ਹੈ ਭਾਈ, ਦਿਨ ਰਾਤ ਕੰਨ ਭਰਦੀ ਆ ਉਹ ਤਾਂ। ਮੈਂ ਤੈਨੂੰ ਦੱਸਾਂ, ਤੇਰੇ ਹੱਥੋਂ ਤਾਂ ਆ ਕੇ ਜ਼ਮੀਨ ਵੀ ਗਈ, ਸਭ ਕੁਝ ਗਿਆ, ਘਰ ਵੀ ਗਿਆ ਹੈ। ਹੁਣ ਉਹੋ ਜਿਹੀ ਦੀ ਉਹੋ ਜਿਹੀ ਰਹਿ ਗਈ, ਨਾਲੇ ਤੂੰ ਬਸ਼ਰਮੀ ਲਈ।
ਨਹੀਂ, ਗੱਲ ਤਾਂ ਉਹੀ ਐ, ਇਹ ਪਤਾ ਨਹੀਂ ਰਾਂਡ ਕਿੱਥੋਂ ਆਈ ਐ ਕਿੱਥੋਂ ਨਾ, ਇਹ ਸਾਰਾ ਕੁਝ ਲੈ ਕੇ ਭਾਜੂ ਇਹਦਾ ਹੈ।
ਚੱਲ ਉਹ ਤਾਂ ਅਗਲਾ ਜਰ ਲੂਗਾ, ਫਿਰ ਅਗਲਾ ਤੈਨੂੰ ਕਹਿੰਦੇ ਹੁੰਦੇ ਆ ਐ ਸਰੀਕਾ ਕਰਨੀ ਕੌਣ ਛੱਡਦਾ ਹੈ, ਤੂੰ ਵੀ ਸਿਆਣੀ ਹੈਗੀ।
ਸਰੀਕਾ ਕਨੀ ਛੱਡੇ ਨਾ ਛੱਡੇ ਬੰਨ ਤੋਂ, ਠੀਕ ਹੈ ਨਾ? ਅਸੀਂ ਤਾਂ ਹੁਣ ਮਾਥਲੀ ਵੀ ਇਹਨੂੰ ਜ਼ਮੀਨ ਨਹੀਂ ਦੇਣੀ, ਕੁਛ ਮਰਜ਼ੀ ਹੋ ਜਾਏ, ਮਰਨਾ ਮਨਜ਼ੂਰ ਆ। ਸੱਤ ਦੇ ਸੱਤ ਕਿੱਲੇ ਲੈ ਕੇ ਛੱਡਣੀ ਆ। ਹਾਂ,
ਚੱਲ ਭਾਈ ਦੇਖ ਲੈ, ਜੇ ਤੇਰੀ ਪਹੁੰਚ ਪੈਂਦੀ ਹੈ ਤਾਂ ਲੈ ਲੈ ਜ਼ਮੀਨ, ਨਹੀਂ ਫਿਰ ਦਿੰਦਾ ਤਾਂ ਹੈਗਾ ਹੀ ਹੈ।
ਨਾ ਨਾ, ਤੂੰ ਦੇਖੀ ਤਾਂ ਜੇ ਬਣਦਾ ਕੀ ਹੈ ਇਹਦੇ ਨਾਲ, ਇਹ ਜਿਹੜਾ ਫਿਰਿਆ ਫਿਰਦਾ।
ਕਿਵੇਂ ਪੂਛ ਨੂੰ ਅੱਗ ਲੱਗੀ ਹੈ ਨਾ। ਜਦੋਂ ਮੇਰੇ ਪੁੱਤ ਦਾ ਸਾਕ ਛਡਾਇਆ ਸੀ ਉਦੋਂ ਬਲਾ ਖੁਸ਼ ਸੀ, ਹੁਣ ਬਰਾਬਰ ਤੇਰੇ ਪੁੱਤ ਦਾ ਵੀ ਪੱਟਿਆ ਜਾਊ। ਮੇਰੀ ਗੱਲ ਸੁਣ ਲੈ, ਹੱਥ ਤੇਰੇ ਵੀ ਨੀ ਜ਼ਮੀਨ ਮੈਂ ਆਉਣ ਦਿੰਦੀ। ਜਿਹੜੀਆਂ ਗੱਲਾਂ ਤੂੰ ਕਰਦੀਆਂ, ਹਿੱਕਾਂ ਥਾਪੜਦੀਆਂ ਨਾ ਵੀ ਮੈਂ ਆਪਦੇ ਪੁੱਤ ਦੀ ਜ਼ਮੀਨ ਬਣਾ ਦੂੰ, ਅਗਲਾ ਵੀ ਗਾਹਾਂ ਸ਼ਰੀਕ ਹੈ ਤੇ ਮੈਂ ਮੈਨੂੰ ਵੀ ਬੰਦ ਤੋਂ ਕਹਿੰਦੇ ਆ, ਤੇਰੇ ਪੁੱਤ ਦਾ ਵੀ ਨਾਂ ਪੱਟ ਕੇ ਛੱਡਿਆ, ਮੇਰਾ ਵੀ ਨਾਂ ਪਲਟਾ ਦੂੰ। ਲੈ ਦੱਸ, ਅੱਜ ਦੇ ਠਾਰਿਆ ਮੇਰਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਮੈਂ ਆ ਕੀ ਚੰਦ ਚਾੜਤਾ ਆ ਤਾਂ ਤੂੰ ਬਾਹਲੀ ਸੋਹਣੀ ਗੱਲ ਕਰੀ ਸੱਚੀ, ਮੈਂ ਤਾਂ ਇੰਨੀ ਖੁਸ਼ ਹੋਈ, ਇੰਨੀ ਖੁਸ਼ ਹੋਈ।
ਹਾਂ, ਕੀ ਕਰ ਮੈਂ ਕੀ ਕਰਤਾ?
ਆਪਦੀ ਸੌਕਣ ਜਿਹੜੀ ਟਾਲਤੀ ਚੁੱਲ੍ਹੇ ਤੋਂ।
ਅੱਛਾ, ਫਿਰ ਟਾਲਣੀ ਸੀ ਜਦੋਂ ਤੂੰ ਖਾਨੇ ਗੱਲ ਵੜ ਕੇ ਗਈ ਸੀ ਤਾਂ ਭਾਵੇਂ ਮੈਂ ਮੰਨਦੀ ਨਾ।
ਨਹੀਂ ਮੇਰੀ ਗੱਲ ਸੁਣ ਭੈਣੇ, ਅੱਗ ਵਾਂਗੂ ਮੱਚਦੀ ਜਾਂਦੀ ਸੀ ਅੱਗ ਵਾਂਗੂ। ਲੜਾਈ ਤਾਂ ਮੈਂ ਸੁਣ ਲਈ ਤੁਹਾਡੀ ਸਾਰੀ, ਤੇ ਗੱਲ ਕਰ ਫਿਰ ਮੈਂ ਵਿੱਚ ਨਹੀਂ ਆਈ, ਮੈਂ ਆਖਿਆ ਆਪਾਂ ਕੀ ਲੈਣਾ, ਚੱਲ ਮੈਂ ਕਿਹਾ ਮੈਂ ਤੈਨੂੰ ਸਮਝਾ ਕੇ ਆਊਂ ਅੱਗੇ ਵਾਲੀਆਂ ਗੱਲਾਂ ਵੀ।
ਅੱਛਾ,
ਆ ਤਾਂ ਤੂੰ ਬਾਹਲਾ ਵਧੀਆ ਕਰਿਆ, ਹਰੇਕ ਬੰਦਾ ਆਪਦੇ ਘਰ ਨੂੰ ਆਈ ਚਾਹਵੇਂ ਤੇ ਘਰ ਖੁਸ਼ ਰਹਿੰਦਾ ਫਿਰ।
ਫਿਰ ਭੈਣੇ ਕੀ ਕਰਦੀ, ਬੋਲਣੋਂ ਹੀ ਨਹੀਂ ਸੀ ਹਟਦੀ। ਮੂਹਰੋਂ ਉਹ ਤਾਂ ਗੁੱਤਨੀ ਫੜਨ ਨੂੰ ਆਉਂਦੀ ਸੀਗੀ।
ਗੁੱਤ ਨੀ ਫੜਨ ਨੂੰ ਤਾਂ ਆਉਂਦੀ ਸੀ, ਤੇਰੀ ਸਰੀਕਣੀ ਆ ਉਹ ਬਰਾਬਰ ਦੀ ਨਾ, ਤੂੰ ਕਿਉਂ ਗੁੱਤ ਪਟਾਏਂਗੀ ਉਹ ਤੋਂ? ਬਰਾਬਰ ਬੋਲਿਆ ਕਰ, ਕਹਿੰਦੇ ਹੁੰਦੇ ਆ ਨਾ ਇੱਕੀ ਨੂੰ ਕੱਤੀ ਪਾਈ ਦੀਆਂ, ਫੇਰ ਸਰੀਕ ਖੜਦਾ ਹੁੰਦਾ।
ਹਾਂ, ਫਿਰ ਤਾਂ ਹੀ ਤਾਂ ਹੁਣ ਮੈਂ ਐਂ ਕੀਤੀ, ਹੁਣ ਮੈਂ ਉਹਦੇ ਸਮਾਰ ਕੇ ਖਾਨੇ 'ਚ ਵਾੜੀ ਗੱਲ ਵੀ ਜੇ ਸਾਰੀ ਜ਼ਮੀਨ ਜਾਇਦਾਦ ਕਰਾ ਲੇਗਾ ਤਾਂ ਆਪਣੇ ਪੱਲੇ ਕੀ ਰਹਿ ਜਾਊਗਾ?
ਸਹੀ ਗੱਲ ਹੈ, ਆ ਵੀ ਤੂੰ ਵਧੀਆ ਕੀਤਾ ਜਿਹੜਾ ਕਿੱਕਰ ਸਿਆਂ ਨੂੰ ਆਪਦੇ ਮਗਰ ਲਾ ਲਿਆ। ਨਾਲੇ ਭਾਈ ਬੁੜੀ ਦਾ ਕੰਮ ਆਈ ਹੁੰਦਾ ਵੀ ਬੁੜੀ ਬੰਦਾ ਰਾਏ ਨਾਲ ਚੱਲਣਗੇ ਤਾਂ ਹੀ ਤਾਂ ਘਰ ਵੱਜਦਾ। ਜੇ ਹੁਣ ਤੂੰ ਚੁੱਪ ਕਰਕੇ ਬੈਠੀ ਰਹੇਂਗੀ, ਤੇਰੇ ਸ਼ਰੀਕਾਂ ਨੂੰ ਖਵਾਈ ਜਾਊਗਾ ਉਹ, ਫਿਰ ਤੇਰਾ ਕੀ ਰੇਜ ਬੁੜੀ ਦਾ ਇੱਥੇ ਘਰੇ?
ਨਾਲੇ ਪਤਾ ਹੀ ਨਹੀਂ ਉਹਨੇ ਕੀ ਘੋਲ ਕੇ ਪਿਆ ਆ। ਮਾੜੀ ਜਿਹੀ ਗੱਲ ਲੈ ਬਾੜੇ ਪਿੱਛੇ ਵੀ ਹੁਣ ਕਹਿੰਦਾ ਵੀ ਕੁਛ ਨਹੀਂ ਹੁੰਦਾ ਬਾੜਾ ਆਖੇ ਅਹ, ਆਪਾਂ ਤਾਂ ਇੱਥੇ ਰੂੜੀ ਲਾ ਲਾਂਗੇ, ਬਾੜੇ ਦਾ ਕੀ ਆ।
ਨਾ ਨਾ ਭਾਈ, ਆਕੇ ਭਾਵੇਂ ਇੰਨੀ ਚੀਜ਼ ਐ, ਹੁਣ ਤਾਂ ਉਹਦੇ ਚੋਂ ਵੀ ਅੱਧ ਵੱਢਿਆ ਜਾਊਗਾ।
ਮੈਂ ਤਾਂ ਹੁਣ ਕਹਿ ਤਾ ਵੀ ਇੰਨੀ ਕੁ ਚੀਜ਼ ਵੀ ਨਹੀਂ ਜਾਣ ਦਿੰਦੇ, ਮੈਂ ਤਾਂ ਸਾਰੀ ਬਰਾਬਰ ਦੀ ਲਾਉ।
ਹਾਂ ਸਹੀ ਗੱਲ ਐ। ਜਦੋਂ ਹੁਣ ਭਾਈ ਭੈੜੀ ਪਾਏਂਗੀ, ਸਾਰਾ ਕੁਛ ਲੈ ਕੇ ਦਿਖਾ ਉਹਨਾਂ ਤੋਂ। ਅੱਧ ਦੀ ਅੱਧ ਦੀ ਮਾਲਕਣ ਐ ਤੂੰ, ਕਿਹੜਾ ਕੋਈ ਐਵੇਂ ਐ?
ਹੁਣ ਪੂਰੀ ਤਾਂ ਮੈਂ ਵੱਜ ਹੀ ਗਈ। ਹਾਂ, ਉਹੀ ਤਾਂ ਗੱਲ ਆ।
ਹਾਂ ਐਵੇਂ ਮੇਰੀ ਗੱਲ ਸੁਣ, ਉਹੀ ਗੱਲ ਫਿਰ ਮੈਨੂੰ ਕਹਿ ਤਾਂ ਦਿੰਦੇ ਆ ਕਿ ਬਾਹਲਾ ਬੋਲਦੀ ਆ ਭਾਈ, ਆ ਕਿ ਚੁਗਲੀਆਂ ਕਰਦੀ ਐ ਕਰਦੀ ਆ। ਫਿਰ ਮੈਂ ਤਾਂ ਸੱਚੀ ਗੱਲ ਕਹੇ ਬਿਨਾਂ ਰਿਹਾ ਨਹੀਂ ਆਂਦਾ, ਭਾਵੇਂ ਮੈਨੂੰ ਕੋਈ ਮਾੜਾ ਕਹੇ।
ਨਹੀਂ ਭੈਣੇ, ਤੇਰੀ ਹੱਲਾ ਸ਼ੇਰੀ ਨਾ ਤਾਂ ਮੇਰੇ 'ਚ ਵੀ ਹਿੰਮਤ ਆ ਗਈ ਬੋਲਣ ਦੀ, ਨਹੀਂ ਤਾਂ ਮੈਂ ਤਾਂ ਚੁੱਪ ਕਰਕੇ ਇਹਨਾਂ ਦੀਆਂ ਸੁਣੀ ਜਾਂਦੀ ਸੀ।
ਸਹੀ ਗੱਲ ਐ। ਨਹੀਂ ਉਹਦੇ ਮੈਂ ਤਾਂ ਮੈਂ ਤੈਨੂੰ ਦੱਸ ਕੇ ਤਾਂ ਗਈ ਸੀ, ਮੈਂ ਤਾਂ ਇੱਕ ਚੜੇ ਕੁੱਤਰੇ, ਮੈਂ ਆਖਿਆ ਕਿਹੜੇ ਵੇਲੇ ਕਿੱਕਰ ਸਿਉਂ ਘਰੋਂ ਜਾਵੇ, ਕਿਹੜੇ ਵੇਲੇ ਮੈਂ ਜਾ ਕੇ ਉਹਨੂੰ ਡੁੱਬੜੀ ਨੂੰ ਸਮਝਾ ਕੇ ਆਵਾਂ ਵੀ ਤੇਰੇ ਚੁੱਪ ਕਰਨ ਨਾਲ ਤਾਂ ਤੇਰਾ ਬੇੜਾ ਧੋਤਾ ਜਾਊਗਾ।
ਹੋਰ ਤੇ ਇਹਨੂੰ ਤਾਂ ਐ ਹੋ ਗਿਆ ਵੀ ਇਹ ਤਾਂ ਮੂਹਰੋਂ ਬੋਲਦੀ ਨੀ ਗੀ, ਇਹ ਤਾਂ ਹੁਣ ਜਿਉ ਕੁਛ ਮੈਂ ਕਹੀ ਜਾਊਂਗੀ ਉਵੇਂ ਹੀ ਸਾਰਾ ਕੁਛ ਇਹਨੇ ਤਾਂ ਲੈ ਕੇ ਤਾਂ ਉਹਦੀ ਬੁੱਕਲ 'ਚ ਰੱਖ ਲਿਆ। ਹੁਣ ਇਹਨੂੰ ਐ ਐ ਵੀ ਕੇਰਾਂ ਕਿਹੜੇ ਵੇਲੇ ਮੇਰੇ ਨਾਂ ਜ਼ਮੀਨ ਲੱਗ ਜੇ।
ਸਹੀ ਗੱਲ ਹੈ ਭਾਈ, ਕਹਿੰਦੇ ਹੁੰਦੇ ਆ ਇਕੱਲੇ ਨੇ ਖਾਦਾ ਪਿਆ, ਜਦੋਂ ਬੰਡੀ ਪਾਈ ਉਦੋਂ ਫਿਰ ਦੁੱਖ ਆਉਂਦਾ ਬੰਦੇ ਨੂੰ।
ਦਲੱਪੜੀ ਖਾਦਾ ਇਹਨਾਂ ਨੇ।
ਹਾਂ ਸਹੀ ਗੱਲ ਹੈ, ਗੱਲ ਗੜੱਪੇ ਖਾਦਾ ਹੈ।
ਹਾਂ, ਉਧਰੋਂ ਇਹਦੀ ਨੂੰਹ ਪੁੱਤ, ਉਧਰੋਂ ਇਹ ਇਹ ਤਾਂ ਸਿਰ ਚੜ ਚੜ ਬੋਲਦੀ ਐ।
ਸਹੀ ਗੱਲ ਹੈ। ਨਹੀਂ ਇਹ ਤਾਂ ਫਿਰ ਭੁੱਲੀ ਬੈਠੀ ਸੀ ਵੀ ਮੈਂ ਦਿਓਰ ਵਿਆਹੁਣਾ, ਇਹਨੂੰ ਤਾਂ ਐ ਸੀ ਸਾਰਾ ਕੁਝ ਮੇਰਾ ਹੀ ਹੈ, ਇਹ ਆਈ ਇੱਥੇ ਟੁਕੜਿਆਂ ਤੇ ਪਲਦਾ ਰਹੂ ਤੇ ਬਸ ਖਹਿੜਾ ਛੁੱਟ ਜੂ ਕਦੇ।
ਹਾਂ, ਮੇਰਾ ਹੀ ਐ। ਪਰ ਹੁਣ ਇਹਨੂੰ ਪਤਾ ਲੱਗ ਗਿਆ, ਅੱਜ ਮੈਂ ਬੋਲੀ ਨਾ ਜਦੋਂ, ਇਹਨੂੰ ਪਤਾ ਲੱਗ ਗਿਆ ਵੀ ਹੁਣ ਨੀ ਇਹ ਹੱਥ ਜਾਂ ਆਉਣ ਦਿੰਦੀ।
ਹਾਂ ਹੁਣ ਤਾਂ ਲੋਕ ਬਥੇਰਾ ਭਾਈ ਥੂ ਥੂ ਕਰਦੇ ਆ, ਲੋਕ ਬਥੇਰਾ ਕਹਿੰਦੇ ਆ ਇਹਨੂੰ ਵੀ ਹੁਣ ਇਹਦਾ ਬੋਲਣ ਦਾ ਹੱਕ ਨਹੀਂ ਭਾਈ, ਜਦੋਂ ਉਹਨੇ ਆਪਦਾ ਘਰ ਬੰਨ ਲਿਆ।
ਹੁਣ ਇਹਨੂੰ ਐ ਵੀ ਕਿਹੜੇ ਵੇਲੇ ਪੱਟਿਆ ਜਾਵੇ, ਮੈਨੂੰ ਭਜਾਉਣ ਨੂੰ ਫਿਰਦੀ ਐ।
ਸਹੀ ਗੱਲ ਹੈ, ਪਰ ਤੈਨੂੰ ਮੈਂ ਕਹਿਤਾ ਤੂੰ ਆਪਦੇ ਸਹੀ ਰਹੀਂ, ਆਪਦਾ ਹਰੇਕ ਚੀਜ਼ ਨੂੰ ਹੱਥ ਪਾ ਵੀ ਆ ਮੇਰੀ ਹੈ, ਫੇਰ ਤੈਨੂੰ ਮਿਲੂਗੀ। ਜੇ ਤੂੰ ਅੰਦਰ ਬੈਠੀ ਰਹੀ ਫੇਰ ਨਹੀਂ ਕੁਛ ਮਿਲਦਾ।
ਨਾ ਨਾ, ਹੁਣ ਨੀ ਮੈਂ ਅੰਦਰ ਬਹਿੰਦੀ, ਹੁਣ ਤਾਂ ਮੈਂ ਹਿੱਕ ਦੇ ਜ਼ੋਰ ਨਾਲ ਲੈ ਲੂੰ ਸਾਰਾ ਕੁਛ।
ਹਾਂ ਸਹੀ ਗੱਲ ਹੈ, ਚੱਲ ਬਸ ਐਵੇਂ ਹੀ ਲੱਗੀ ਰਹੀ, ਫਿਰ ਸਭ ਕੁਛ ਤੇਰੇ ਪੱਲੇ ਆ ਜਾਊਗਾ।
ਹਾਂ, ਆ ਜਾ ਹੁਣ ਚਾਹ ਬਣਾਉਂਦੇ ਆ ਘੁੱਟ, ਚਾਹ ਪੀ ਕੇ ਵਗ ਜੀ।
ਨਾ ਚਾਹ ਨੀ ਮੈਂ ਪੀਂਦੀ, ਨਾ ਨਾ ਹੁਣ ਤਾਂ ਮੈਂ ਜਾਣੀ ਆ, ਤੂੰ ਆਪਦਾ ਕਰ ਕੰਮ। ਆ ਬੱਦਲ ਜੇ ਨੇ ਅੱਜ ਵੇਖ ਲੈ ਕਚਲ ਘਾਣ ਕਰਤਾ, ਤੇ ਸਾਡੇ ਤਾਂ ਪਸ਼ੂਆਂ ਨੂੰ ਹੁਣ ਖੋਲਣਾਂ 'ਚ ਪਾਣੀ ਖੜਾਗਾ, ਮੈਂ ਤਾਂ ਕਰਦੀ ਆ ਸਾਫ਼ ਜਾ ਕੇ।
ਆਹੋ, ਹੋਰ ਮੈਂ ਤਾਂ ਆਪ ਆਹ ਬਾਲਣ ਰੱਖਿਆ ਅੰਦਰ, ਮੈਂ ਕਿਹਾ ਮੀਂਹ ਦਾ ਬਾਲਾ ਮੀਂਹ ਪਈ ਜਾਂਦਾ।
ਹਾਂ ਨੀਰਾ ਚਾਰਾ ਪਾਉਣਾਗਾ ਤਾਂ ਕਰਕੇ ਮੀਂਹ ਫਿਰ ਚੱਲ ਭਾਈ ਇਹ ਵੀ ਠੰਡ ਹੋ ਗਈ ਹੁਣ ਤਾਂ ਵਧੀਆ।
ਚੱਲ ਕੋਈ ਹੋਰ
ਹਾਂ ਚੱਲ ਚੰਗਾ, ਹੁਣ ਮੇਰੇ ਨਾਲ ਨਾ ਲਈ, ਮੇਰੇ ਕੋਲ ਗੇੜਾ ਮਾਰਦੀ ਹੁੰਦੀ ਐ।
ਨਾਲੇ ਤੂੰ ਵੀ ਉਹਦੇ ਕੋਲੋਂ ਦੇਖ ਕੇ ਬਚਾ ਕੇ ਲੰਘਿਆ ਕਰ। ਮੈਨੂੰ ਪੁੱਛਦਾ ਸੀ ਕਿ ਕਿਉਂ ਕਹਿੰਦੀ ਆ ਤੂੰ ਇਹੋ ਜਿਹਾ ਕੁਛ, ਉਹਨੇ ਮਨ 'ਚ ਤਾਂ ਹੋਊਗਾ, ਪੁੱਛਿਆ ਤਾਂ ਨਹੀਂ, ਪਰ ਐ ਹੋਊਗਾ ਵੀ ਕੋਈ ਸਿਖਾ ਕੇ ਗਈ ਹੋਊ।
ਕੋਈ ਨਾ। ਅੱਛਾ ਬਸ ਤੂੰ ਨਾ ਗੱਲ ਮੂੰਹੋਂ ਕੱਢੀ, ਹਾਂ ਮੈਂ ਨੀ ਸ਼ੱਕ ਹੋਣ ਦਿੰਦੀ।
ਨਹੀਂ ਨਹੀਂ, ਜਦੋਂ ਹੁਣ ਤੂੰ ਮੇਰੇ ਵੱਲ ਐ, ਮੈਂ ਤੇਰਾ ਕਿਉਂ ਭਾਵਾਂ ਦੀ ਨਾਲ ਲਾਊਂ।
ਹਾਂ ਮੈਂ ਤਾਂ ਨਾਲੇ ਮੈਂ ਕਿਹੜਾ ਵਿੱਚੋਂ ਖਾਣੀ ਖਾਣੀ ਐ, ਮੈਂ ਤਾਂ ਤੇਰੀ ਮਾਰੀ ਕਹਿਣੀ ਆ ਵੀ ਭਾਈ ਸੋਡਾ ਨਾ ਕੁਛ ਗਮਾਚੇ, ਜਿਹੜਾ ਪਹਿਲਾਂ ਇਹਨੇ ਖਵਾਤਾ ਖਵਾਤਾ, ਹੁਣ ਜ਼ਮੀਨ ਤੇ ਘਰ ਸੋਨੂੰ ਭਾਈ ਅੱਧ ਮਿਲੇ, ਮੈਂ ਤਾਂ ਸੋਨੂੰ ਅੱਧ ਦਵਾ ਕੇ ਰਾਜੀ ਐ।
ਨਾ ਤੂੰ ਦੇਖ ਲੈ ਸਾਡੇ ਖੋਲੇ ਅੰਨੀ ਹੈ, ਆਪ ਤਾਂ ਆਰਾਮ ਨਾਲ ਆਪਦੇ ਪੁੱਤ ਨੂੰ ਨੂੰਹ ਨੂੰ ਕੋਠੀ ਪਾ ਕੇ ਦਿੱਤੀ ਐ, ਇਹਨੂੰ ਦੇਖ ਲੈ ਜਿਵੇਂ ਬਾਗਲ 'ਚ ਕੱਢ ਕੇ ਬਿਠਾਇਆ ਹੁੰਦਾ ਹੈ।
ਫਿਰ ਉਹੀ ਤਾਂ ਗੱਲ ਐ। ਹਾਂ ਸਹੀ ਗੱਲ ਐ, ਸਹੀ ਗੱਲ ਐ। ਇਹ ਤਾਂ ਫਿਰ ਉਦੋਂ ਆ ਕੇ ਰੋਟੀ ਪਾਣੀ ਖਾ ਕੇ ਭਾਈ ਇੱਧਰ ਹੀ ਪੈ ਜਾਂਦਾ ਸੀ ਆ ਕੇ, ਉਹਨਾਂ ਨੇ ਮੌਜ ਨਾਲ ਦੀ ਕੋਠੀ ਪਾ ਲਈ, ਪੁੱਤ ਵਿਆਹ ਲਿਆ, ਧੀ ਵਿਆਹਤੀ ਇਹਦੇ ਸਿਰੋਂ।
ਹਾਂ,
ਤੇ ਜੇ ਉਹਦੇ ਨੇ ਸੋਚਦੇ, ਹਾਂ ਉਹਦੇ ਨੇ ਸੋਚਦੇ ਤਾਂ ਇੱਧਰ ਬਰਾਬਰ ਪਾ ਕੇ ਦਿੰਦੇ, ਬਰਾਬਰ ਤਾਂ ਘਰ ਤਾਂ ਪਾ ਕੇ ਦਿੰਦੇ ਜੇ ਇਹਦਾ ਬੰਨਣਾ ਸੀ।
ਤੂੰ ਮੰਨ ਵੀ ਖਾਈ ਗਏ ਇਹਨੂੰ,
ਹਾਂ ਇਹਨਾਂ ਨੂੰ ਤਾਂ ਐ ਸੀ ਬਸ ਐਂ ਡਿੱਗ ਢਹਿ ਕੇ ਕਦੇ ਉਹ ਹੋ ਜਾਊਗਾ।
ਬੰਨਣਾ ਸੀ। ਹਾਂ, ਦੇਖ ਲੈ ਗੋਡੇ ਗੋਡੇ ਪਾਣੀ ਖੜ ਜਾਂਦਾ, ਕੋਈ ਹਾਲ ਨਹੀਂ।
ਹਾਂ ਚੱਲ ਕੋਈ ਨਾ, ਹੌਲੀ ਹੌਲੀ ਸਭ ਕੁਛ ਬਣ ਜੂ, ਬਸ ਆਪਦੇ ਹੱਕ ਤੇ ਡਟੀ ਰਹਿ, ਮੈਂ ਤੈਨੂੰ ਦੱਸਾਂ।
ਹੁਣ ਤਾਂ ਮੈਂ ਬਸ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਵੀ ਇਹ ਬੋਲੇ ਬਿਨਾਂ ਨਾ ਇਹ ਬੁੜੀ ਸੁਧਰਨ ਵਾਲੀ ਨਹੀਂ।
ਹਾਂ ਨਾ ਨਾ ਭਾਈ ਤੈਨੂੰ ਮੈਂ ਦੱਸਿਆ ਵੀ ਜਿੰਨਾ ਇਹ ਬੋਲੂ ਦੁੱਗਣਾ ਬੋਲ ਮੂਹਰੋਂ, ਫੇਰ ਜਾ ਕੇ ਕੰਮ ਲੋਟ ਆਊ।
ਹੂੰ ਹਾਂ,
ਚੰਗਾ ਮੈਂ ਜਾਨੀ ਆ ਫਿਰ ਨੀਰਾ ਪਾਉਣਾ ਪਸ਼ੂਆਂ ਨੂੰ।
ਨਾ ਕੋਈ ਨਾ, ਚਾਹ ਤਾਂ ਮੈਂ ਬਣਾ ਲੈਂਦੀ ਘੁੱਟ।
ਹਾਂ ਚੰਗਾ ਫਿਰ ਬਸ ਗੱਲ ਨਾ ਕਰੀ ਜਮਾ ਵੀ ਸ਼ੋਅ ਨਾ ਕੱਢੀ।
ਚੱਲ ਕੋਈ ਨਾ।
ਆਹੋ।
ਲੈ ਦੱਸੋ ਹੁਣ, ਪਾ ਲਓ ਜਾ ਕੇ ਖੀਰ ਚ ਹੱਥ। ਹਾਂ ਹਾਂ,
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਕਲੇਸ਼ ਹੋਊਗਾ ਉੱਥੇ, ਤੁਸੀਂ ਨਹੀਂ ਮੰਨੀਆਂ ਕਿ ਚੱਲ ਵੜ ਚੱਲ ਵੜ, ਲਵਾ ਲੈ ਕਿੱਲੇ ਨਾ।
ਹੁਣ ਕੀ ਕਰੀਏ ਦੱਸ? ਗਏ ਤਾਂ ਚੰਗੇ ਆਸਤੇ ਸੀ ਵੀ ਸਾਰੀ ਜ਼ਮੀਨ ਆਪਣੇ ਹੱਥ 'ਚ ਆ ਜੂਗੀ, ਕੀ ਪਤਾ ਸੀਗਾ ਵੀ ਕੰਜਰੀ ਪਹਿਲਾਂ ਹੀ ਸਾਰੇ ਵਾਸਤੇ ਕੁੰਡਲੀ ਮਾਰੀ ਬੈਠੀ ਆ।
ਉਹਨਾਂ ਤਾਂ ਕੁੰਡਲੀ ਮਾਰਨੀ ਆ, ਸਾਰਾ ਕੁਝ ਉਹਦੇ ਹੱਥ ਦੇ
ਹਾਂ
ਦੇਖਿਆ ਕਿਵੇਂ ਮੱਚਦਾ ਸੀ।
ਵਿੱਚ ਹੀ ਹੈ।
ਹਾਂ
ਮੱਚਦਾ ਸੀ। ਮੈਂ ਤੇਰੀਆਂ ਗਲਤੀਆਂ ਨੇ ਸਾਰੀਆਂ।
ਤੂੰ ਕਿਉਂ ਮੈਨੂੰ ਪਿੱਛੇ ਕਹਿੰਦੀ ਸੀ ਮਾਂ? ਮੈਂ ਉੱਥੇ ਪਾ ਲੈਂਦਾ ਦਾੜੀ 'ਚ ਹੱਥ, ਫੇਰ ਦੇਖੀ ਕਿੰਨਾ ਕੁਝ ਬਣਦਾ ਉਹਦੇ ਨਾਲ।
ਹਾਂ
ਬੇ ਐਵੇਂ ਥਾਂ ਥਾਂ ਵੱਜਦੀ, ਹੋਰ ਸਿਆਪਾ ਹੋ ਜਾਂਦਾ।
ਆਹ ਥਾਂ ਦਾ ਬਾਈ ਦੀ ਪਿਆਰ ਆ ਨਾ ਮੰਜੇ ਤੇ, ਆਪੇ ਪਤਾ ਲੱਗਦਾ, ਆਪੇ ਛੱਡ ਕੇ ਭੱਜ ਜਾਂਦੀ ਉਹ।
ਹਾਂ
ਅੱਛਾ, ਉਹ ਮੰਜੇ ਤੇ ਪੈ ਰਹਿੰਦਾ, ਤੂੰ ਵਗ ਜਾਂਦਾ ਜੇਲ੍ਹ 'ਚ, ਆ ਮੁੜ ਕੇ ਅਸੀਂ ਤੇ ਡੱਬ ਡੱਬ ਕਰਦੀਆਂ ਫਿਰਦੀਆਂ ਮਗਰ ਤੇਰੇ।
ਹਾਂ,
ਉਹ ਹਰੇਕ ਗੱਲ ਤੇ ਜੇਲ੍ਹ 'ਚ ਐ ਐ ਪੁਲਿਸ ਵੀ ਚੱਕਦੀ ਫਿਰਦੀ ਹੈਗੀ ਹੈ।
ਹਾਂ ਅੱਛਾ, ਬੰਦਾ ਮਾਰਨਾ ਸੌਖਾ ਕਿਤੇ।
ਸੌ ਸੌ ਘਰਾਂ 'ਚ ਲੜਾਈਆਂ ਹੋ ਜਾਂਦੀਆਂ ਹੁੰਦੀਆਂ।
ਉਹ ਜਿਹੜੇ ਬਰਾਬਰ ਖੜੀ ਸੀ ਨਾ, ਸਾਰੀ ਉਂਗਲ ਉਹਦੀ ਐ, ਸਾਰੀਆਂ ਉਂਗਲਾਂ ਉਹ ਲਾਉਂਦੀ ਐ।
ਹਾਂ ਪੂਰੀ ਝੰਟਾ ਕਿਵੇਂ ਬੋਲਦੀ ਸੀਗੀ।
ਹਾਂ ਕਿਵੇਂ ਬੋਲਦੀ ਦੇਖ ਲੈ।
ਕਿਵੇਂ ਬੈਠੀ ਦੇਖਿਆ ਸੀ ਕਿਵੇਂ ਬਰਾਬਰ ਕੁਰਸੀ ਦਈ,
ਹੂੰ
ਹਾਂ
ਪਸ਼ੂ ਵਾਲੇ 'ਚ ਕੁਰਸੀਆਂ ਰੱਖੀ ਬੈਠਾ, ਕਮਾਲ ਹੋ ਗਈ ਯਾਰ।
ਭਾਈ ਉਹਦੀ ਤਾਂ ਕੀ ਹਿੰਮਤ ਸੀ ਬਰਾਬਰ ਬੈਠਣ ਦੀ, ਜੇ ਕੰਜਰ ਬਿਠਾਉਂਦਾ ਤਾਂ ਹੀ ਬੈਠਦੀ ਐ।
ਤਾਂ ਕਿੰਨੀ ਸ਼ਰਮ
ਹੂੰ
ਹਾਂ
ਕਿਵੇਂ ਵੰਡੀ, ਪਹਿਲਾਂ ਉਹਨੂੰ ਦਿਖਾਈ ਜਾਂਦਾ ਸੀ ਸਾਰਾ ਕੁਝ ਬਣਾ ਕੇ, ਠੀਕ ਹੈ, ਵੀ ਆਹ ਜ਼ਮੀਨ ਤਾਂ ਆਪਾਂ ਇਹਨੂੰ, ਇਹਨਾਂ ਨੇ ਰਾਈ ਬਣਾ ਰੱਖੀ ਸੀ ਬੇਬੇ, ਆਪਣੇ ਆਉਣ ਤੋਂ ਪਹਿਲਾਂ ਗੱਲ ਹੋਈ ਪਈ ਇਹਨਾਂ ਦੀ।
ਹਾਂ ਦੇਖ ਲੈ, ਉਹਨੂੰ ਦੱਸਦਾ ਗੱਲ ਹੋਈ, ਉਹਨੂੰ ਦੱਸਦਾ ਵੀ ਆਹ ਜ਼ਮੀਨ ਆਪ- ਆਪਣੀ ਐ, ਖੇਤ 'ਚ ਅਜੇ ਲੈ ਕੇ ਨਹੀਂ ਗਿਆ, ਊਂ ਦੱਸੀ ਜਾਂਦਾ ਸਾਰਾ ਕੁਝ ਉਹਨੂੰ।
ਅੱਗ ਲੱਗੀ ਪਈ ਹੈ ਮੇਰੇ ਕਾਲਜ ਤੇ ਮੈਂ ਸੁਣ ਕੇ।
ਹਾਂ ਹੂੰ
ਐ ਕਿਵੇਂ ਚੱਲੂ ਮੈਨੂੰ ਐ ਦੱਸ।
ਸਾਰਾ ਭੇਤ ਸਾਰਾ ਭੇਤ ਦੇਈ ਜਾਂਦਾ, ਸਾਰਾ ਖੇਤ ਦਾ ਵੀ ਦੇਈ ਜਾਂਦਾ।
ਹਾਂ ਸਾਰਾ ਕੁਝ।
ਜੇ ਕੱਲ ਨੂੰ ਇਹ ਮੈਨੂੰ ਬੜਾ ਸਕੀਮੀ ਆ ਬੇਬੇ ਉਹ, ਜੇ ਕੱਲ ਨੂੰ ਮੈਨੂੰ ਕੁਛ ਕਰਦੇ ਆ ਤਾਂ ਇੰਨਾ ਇੰਨਾ ਥਾਂ ਆਪਣਾ ਵੀ ਤੂੰ ਆ ਤੇ ਕੁੰਡਲੀ ਮਾਰ ਕੇ ਬਹਿ ਜੀ।
ਹਾਂ ਹਾਂ ਵੀ ਤੂੰ ਕਬਜ਼ਾ ਕਰ ਲਈ।
ਦੇਖ ਲੈ,
ਇਹ ਕਰੀ ਬੈਠੀ ਕਬਜ਼ਾ, ਉਹ ਤਾਂ ਅਗਲੀ ਤਿੰਨ ਕਿੱਲੇ ਇੱਥੇ ਤਾਂ ਬੋਲੀ ਨਹੀਂ, ਮੁੜ ਕੇ ਭਰਤੇ ਕੰਨ ਹੈ
ਹਾਂ
ਮੈਂ
ਮੁੱਕਰ ਗਿਆ ਤਿੰਨ ਕਿੱਲੇ ਨੂੰ।
ਭਰ ਸਕਦੇ ਪੁੱਤ, ਕਿਤੇ ਮਰਜ਼ੀ ਭੱਜ ਲੈ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਬੇਬੇ, ਗੱਲ ਸੁਣ ਲੈ, ਠੀਕ ਹੈ? ਪਹਿਲਾਂ ਤਾਂ ਮੈਨੂੰ ਆਏ ਸੀ ਵੀ ਤਿੰਨ ਕਿੱਲੇ ਮਿਲ ਜਾਣਗੇ, ਠੀਕ ਹੈ? ਇਹ ਤਿੰਨ ਕਿੱਲਿਆਂ ਤੋਂ ਵੀ ਹੁਣ ਮੁੱਕਰ ਗਿਆ। ਮੁੱਕਰਿਆ ਕਿ ਨਹੀਂ ਮੁੱਕਰਿਆ?
ਹਾਂ ਮੁੱਕਰ ਗਿਆ।
ਅਕੇ ਕੰਮ ਕਰ ਲੈ ਇੱਥੇ, ਐਂ ਕਰ ਲੈ, ਵੱਢ ਲੈ।
ਹੂੰ
ਗੱਲ ਮੇਰੀ ਗੱਲ ਸੁਣ ਬੇਬੇ, ਵੀ ਐਂ ਕੰਮ ਕਰਨ ਨੂੰ ਮੈਂ ਦੱਸ ਸੀਰੀਆਂ ਉੱਥੇ
ਹਾਂ ਸਾਨੂੰ ਕੀ ਲੋੜ ਹੈ?
ਅੱਛਾ ਇਹ ਇਹ ਫਸਲ ਬੀਜੇ, ਫਸਲ ਹੋ ਜੇ, ਮੁੜ ਕੇ
ਖੇਤ ਤੇਰਾ, ਮੈਂ ਉੱਥੇ ਕੰਮ ਕਰਾਂ। ਹਾਂ,
ਹਾਂ
ਕਹਿੰਦਾ ਭਾਈ ਲੈ ਇਹ ਤਾਂ ਮੇਰੀ ਆ, ਇਹ ਮੈਂ
ਮੇਰੀ
ਇਹੋ ਜਿਹੇ ਦਾ ਕੀ ਹੈ,
ਵੱਢੂ।
ਉਹੀ ਤਾਂ ਗੱਲ ਹੈ।
ਇਹੋ ਜਿਹੇ ਦਾ ਕੀ ਹੈ, ਹੋਰ ਕੋਈ ਲਗਾੜਾ ਨੂੰ ਕਢਾ ਦੇ ਲੈ ਕੇ।
ਹਾਂ ਮੈਂ ਕੀ ਪਤਾ ਕਿੱਥੋਂ ਲਿਆਂਦੀ ਆ, ਕੀ ਕੀ ਕੌਣ ਕੌਣ ਉਹਦੇ ਪਿੱਛੇ ਆ
ਹਾਂ
ਗੱਲ
ਨਹੀਂ ਇਹਦਾ ਤਾਂ
ਹੈ,
ਸੁਣ, ਮੈਂ ਤਾਂ ਐਂ ਕਹਿਣਾ ਕੋਈ ਗੱਲ ਨਹੀਂ, ਬੀਜ ਲੈਂਦੇ ਫਸਲ ਇਹਨੂੰ, ਠੀਕ ਹੈ?
ਭੇਤ ਹੀ ਨਹੀਂ ਭਾਈ। ਹਾਂ
ਸੱਤੇ ਕਿੱਲਿਆਂ ਦੀ ਬੀਜਣ ਦੇ।
ਕਿਉਂ ਬੀਜਣ ਦੇ?
ਕੋਈ ਗੱਲ ਤਾਂ ਸੁਣ ਮੇਰੀ, ਠੀਕ ਹੈ?
ਗੱਲ ਸੁਣ, ਗੱਲ ਸੁਣ ਇੱਕ ਮਿੰਟ।
ਸੱਤੇ ਕਿੱਲਿਆਂ ਦੀ ਫਸ- ਜੋ ਫਸਲ ਬੀਜਣ ਦੇ ਤੇ ਰਾਤ ਨੂੰ ਮੈਂ ਆਪਦੇ ਆਪ ਮਸ਼ੀਨ ਲਵਾ ਕੇ ਵਢਾ ਲੂੰਗਾ।
ਹੂੰ
ਹੈ ਮਾੜੀ ਤਾਂ ਕਰੀਏ ਛੇ ਸੱਤ ਮਹੀਨਿਆਂ ਦੇ ਜਦੋਂ ਮੱਥਾ ਮਾਰਿਆ ਤਾਂ ਪਤਾ ਲੱਗਿਆ ਉਦੋਂ ਪੰਜੇ ਤੋਂ
ਗੱਲ ਸਹੀ ਹੈ, ਤਾਂ ਗੱਲ ਸਹੀ, ਇਹ ਵੀ ਸਹੀ ਹੈ ਲਾਡੀ ਦੀ ਗੱਲ। ਕੀ ਕਰ ਲੂ ਫਿਰ ਆਪਣਾ?
ਫਿਰ ਆਪਣਾ ਕੀ ਕਰ ਲੂਗਾ?
ਤੁਸੀਂ ਐਂ ਦੇਖੋ, ਆਪਾਂ ਤਾਂ ਚੱਲ ਕਰ ਲਾਂਗੇ, ਅਗਲਾ ਪੰਚਾਇਤ ਇਕੱਠੀ ਕਰੂ, ਬੇਇੱਜ਼ਤੀ ਆਪਣੀ ਹੋਊ। ਜਿਹੜੇ ਚਾਰ ਬੰਦੇ ਸਾਂਝੇ ਹੁੰਦੇ ਨਾ, ਸਾਂਝੀ ਗੱਲ ਕਰਨਗੇ, ਜਿੱਧਰ ਸਹੀ ਹੋਊ ਅਗਲਾ ਉੱਧਰ ਹੀ ਗੱਲ ਕਰ ਦੋ।
ਓਏ ਉਹਨੇ ਤਾਂ ਸਾਂਝੇ ਬੰਦੇ ਦੀ ਗੱਲ ਸੁਣੀ ਨਹੀਂ, ਸਾਂਝੇ ਬੰਦੇ ਨਾਲ ਹੀ ਤਾਂ ਗੱਲ ਕਰਕੇ ਗਿਆ ਸੀਗਾ ਉਹ।
ਸਾਂਝੇ ਬੰਦੇ ਬੁਲਾਵਾਂਗੇ ਹੁਣ ਆਪਾਂ। ਕਰ ਬਾਈ ਨੂੰ ਫੋਨ, ਕਰ ਭੂਆ ਨੂੰ ਫੋਨ, ਸਾਰੇ ਨੂੰ ਸੌ ਸੱਦ ਇੱਥੇ ਦੁਬਾਰੇ।
ਬਾਈ ਨੂੰ ਕਿਉਂ ਫੋਨ ਕਰਨਾ ਯਾਰ? ਬਾਈ
ਕਿਉਂ ਬਾਈ ਨੂੰ ਕਿਉਂ ਬਾਈ
ਨਹੀਂ ਮੇਰੀ ਗੱਲ ਸੁਣ, ਬਾਈ ਨੂੰ ਨੀ, ਤੇਰੀ ਭੂਆ ਨੂੰ ਨਾ ਫੋਨ ਕਰਾਂ।
ਬੇਬੇ ਭੂਆ ਨੂੰ ਫੋਨ ਕਰਕੇ ਕਹਿ ਕੇ ਅੱਜ ਉਹ ਵੀ ਜ਼ਬਾਨ ਤੋਂ ਮੁੱਕਰਦਾ, ਠੀਕ ਹੈ?
ਕਰ ਭੂਆ ਨੂੰ ਫੋਨ।
ਗੱਲ ਜਿਹੜੀ ਤੂੰ ਕਰਕੇ ਗਈ ਆ ਵੀ ਉਸ ਗੱਲ ਤੇ ਖੜਦਾ ਨਹੀਂਗਾ, ਵੀ ਉਰੇ ਆ ਜਾ ਛੇ ਦਿਨੇ, ਵੀ ਉਹ ਆਊਗੀ ਉਹਦੇ ਸਾਹਮਣੇ ਤਾਂ ਕਿਵੇਂ ਗਾਈ ਬਣ ਜਾਂਦਾ ਗਾ ਉਹ।
ਲੈ ਭਾਈ ਮੈਨੂੰ ਫੋਨ ਲਾ ਕੇ ਦੇ ਦੇ ਫਿਰ,
ਕਿਹੜਾ ਮਾੜਾ
ਹਾਂ,
ਕਰ ਲਾਂਗੀ।
ਦਿਨ ਚੜਿਆ ਸੀਗਾ, ਪਤਾ ਨਹੀਂ ਇੱਥੇ ਪਿੰਡ 'ਚ ਪੈਰ ਪਾ ਗਈ।
ਹਾਂ
ਤੈਨੂੰ ਕਿੱਥੋਂ ਲਿਆਂਦੀ ਆ ਸੜੀ ਹੋਈ ਤੀਵੀਂ। ਹਾਂ
ਗੱਲ ਸੁਣ ਲੈ ਮੇਰੀ, ਠੀਕ ਹੈ? ਜਿਹੜਾ ਵੀ ਕੁਛ ਆ ਕਿਸੇ ਆ ਉਧਰ ਆਪਣੇ ਕੁੜੀ ਦੇ ਘਰੇ ਨਹੀਂ ਜਾਣਾ ਜਿਹੜਾ ਬਾਈ ਨੂੰ ਜਮਾ ਨਹੀਂ ਗੱਲ ਇਸ ਦਾ ਪਤਾ ਲੱਗਣਾ, ਠੀਕ ਹੈ?
ਮਾਂ ਹੀ ਤਾਂ ਕਹਿਨੀ ਐ।
ਰੌਲਾ ਨਾ ਪਾ, ਉਹ ਕੁੜੀ ਨੂੰ ਛੱਡ ਜੂਗਾ ਇੱਥੇ।
ਹਾਂ
ਕਿਉਂ ਰੌਲਾ ਨਾ ਪਾਵਾਂ, ਮੈਂ ਤਾਂ ਗੱਲ ਕਰੂੰਗੀ।
ਨਹੀਂ ਮੇਰੀ ਗੱਲ
ਹੈ
ਹਾਂ,
ਸੁਣ, ਤੂੰ ਠੰਡੇ ਦਿਮਾਗ ਨਾਲ ਤੁਰ।
ਤੁਸੀਂ ਉੱਥੇ ਕਿਹਾ ਸੀ ਤਿੰਨ ਕਿੱਲੇ ਮੈਂ ਲਗਾਉਂਗੀ, ਕਹਿੰਦੇ ਤਿੰਨ ਕਿੱਲੇ,
ਨਹੀਂ ਕਿਹਾ ਸੀ ਬੈਰ ਨੇ, ਤੂੰ ਗੱਲ ਤਾਂ ਸੁਣ ਲੈ, ਮਾੜੀ ਮਾੜੀ ਗੱਲ ਉਹਦੇ ਕੋਲੇ ਕਰਾਂਗੇ ਤਾਂ ਆਪਣੀ ਕੁੜੀ ਦੁਖੀ ਹੋਊਗੀ, ਉਹ ਸਮਝ ਲੈ।
ਤੇ ਜਿਹੜੀ ਮੈਂ ਹੁਣ ਦੁਖੀ ਹੋਈ ਨਹੀਂ ਆ, ਮੈਂ ਮੈਨੂੰ ਕੱਲ ਨੂੰ ਮੇਰੇ ਘਰ ਦੇ ਪੁੱਛਣਗੇ ਜੇ ਤਿੰਨ ਕਿੱਲੇ ਮੇਰੀ ਮਾਂ ਬੈਠੀ ਸੀ ਨਾ ਸਾਹਮਣੇ।
ਇੱਕ ਮਿੰਟ, ਗੱਲ ਤਾਂ ਸੁਣ ਲੈ ਤੂੰ, ਮੇਰੀ ਗੱਲ ਤਾਂ ਸੁਣ ਲੈ।
ਅਸੀਂ ਮਾਂ ਪੁੱਤ ਤੇਰੇ ਨਾਲ ਆ ਨਾ। ਹਾਂ
ਜਦੋਂ ਮੈਂ ਤੈਨੂੰ ਕਹੀ ਜਾਂਦਾ ਵੀ ਮੇਰੀ ਗੱਲ ਸੁਣ ਲੈ ਇੱਕ ਮਿੰਟ, ਠੀਕ ਹੈ? ਵੀ ਤੂੰ ਉਹਨੂੰ ਨਾ ਫੋਨ ਕਰ ਬਾਈ ਨੂੰ, ਜਦੋਂ ਉਹ ਆ ਗਿਆ ਇੱਥੇ, ਠੀਕ ਹੈ, ਕਲੇਸ਼ ਹੋਊਗਾ, ਕੁੜੀ ਨੂੰ ਇੱਥੇ ਛੱਡ ਜੂਗਾ, ਹੋਰ ਬਦਨਾਮੀ ਹੋਊਗੀ। ਆਪੇ ਹੌਲੀ ਹੌਲੀ ਦੋ ਦੋ ਚਾਰ ਦਿਨਾਂ ਦੀ ਗੱਲ ਆ, ਮੈਂ ਆਪੇ ਲੋਟ ਕਰ ਲੂੰ, ਠੀਕ ਹੈ? ਹੁਣ ਮੈਂ ਕਿਹਾ ਖੇਤ ਦੇ ਨਾਲ ਜਾ ਕੇ ਪਹਿਰਾ ਬੇਬੇ, ਤੂੰ ਕਰ ਭੂਆ ਨੂੰ ਫੋਨ, ਜੇ ਖੇਤ ਆਇਆ ਤਾਂ ਮੈਂ ਦੇਖਦਾ, ਮੈਂ ਪਾਉਂਗੀ ਦਾੜੇ ਚ ਹੱਥ, ਦੇਖੀ ਜਾਊਗੀ।
ਠੀਕ ਹੈ, ਚੱਲ ਕੋਈ ਨਾ, ਮੈਂ
ਮੇਰੀ
ਆਪਣਾ ਜਲੂਸ ਤਾਂ ਨਿਕਲ ਹੀ ਗਿਆ,
ਕਰਦੀ ਆ ਫਿਰ। ਹਾਂ
ਗੱਲ ਤਾਂ ਸੁਣੋ,
ਗੁਲਾਮ ਗੁਲਾਮੀ ਤਾਂ ਹੋਈ ਗਈ, ਉੱਥੇ ਦਾੜੀ ਪੱਟ ਦੂੰਗਾ ਤੇ ਫਿਰ ਦੱਸ ਕੀ।
ਗੱਲ ਤਾਂ ਸੁਣ ਲਓ, ਜਦੋਂ ਜ਼ਮੀਨ ਚਾਚੇ ਦੇ ਨਾਮ ਆ, ਉਹਨੇ ਤਿੰਨ ਕਿੱਲੇ ਦੇਣ ਤੋਂ ਮੁੱਕਰ ਹੀ ਗਿਆ, ਉਹ ਮੁੱਕਰ ਹੀ ਗਿਆ, ਕਿਵੇਂ ਦੇਊ ਆਪਾਂ ਨੂੰ ਜ਼ਮੀਨ?
ਬੇ ਪੁੱਤ, ਮੈਂ ਤਾਂ ਆਏ ਸੋਚਦੀ ਆ ਵੀ ਨਿੱਕਾ ਜਿਹਾ ਪਾਲਿਆ ਸੀ, ਅੱਜ ਚਾਚੇ ਨੂੰ ਕੁੱਟਦਾ ਮਾਰਦਾ, ਲੋਕਾਂ ਦੀ ਸ਼ਰਮ ਸੋਚਦੀ ਆ ਮੈਂ।
ਹਾਂ
ਹਾਂ
ਚਾਚੇ ਨੇ ਤਾਂ ਸੋਚਿਆ ਨਹੀਂ ਬੇਬੇ, ਚਾਚੇ ਨੇ ਨਹੀਂ ਸੋਚਿਆ।
ਮੇਰੀ ਮਾਂ ਦਾ ਫੋਨ ਆ ਗਿਆ ਤੇ ਮੇਰੇ ਪੇਕਿਆਂ ਦਾ ਫੋਨ ਆ ਗਿਆ, ਮੈਂ ਕੀ ਕਹੂੰਗੀ ਦੱਸ? ਮੈਂ ਮੈਂ ਤਾਂ ਝੂਠੀ ਪੈ ਜੂੰਗੀ।
ਚੱਲ ਕੋਈ ਨਾ, ਤੂੰ ਝੂਠੀ ਹਜੇ ਕੋਈ ਗੱਲ ਨੀ, ਤੇਰੀ ਮਾਂ ਕੋਲੇ।
ਮੇਰੀ ਗੱਲ ਤੋਂ ਉੱਤੋਂ ਨਹੀਂ ਹੋ ਕੇ
ਤੈਨੂੰ ਕੱਲੀ ਕੱਲੀ ਗੱਲ ਦੱਸਣੀ ਜ਼ਰੂਰੀ ਹੈ? ਤੂੰ ਨਾ ਦੱਸੀ ਤੂੰ ਤਾਂ ਕੋਈ ਗੱਲ ਨਹੀਂ ਕਹਾ, ਟਿਕਟਕਾ ਚੱਲੀ ਜਾਂਦਾਗਾ ਬਸ।
ਹਾਂ
ਮੈਂ ਤੈਨੂੰ ਪਤਾ ਮੈਂ ਉੱਤੋਂ ਨਹੀਂ ਹੋ ਕੇ ਵਿਆਹ ਕਰਾਇਆ ਸੀਗਾ।
ਤੂੰ ਮਰਵਾ ਦੇਂਗੀ, ਤੂੰ ਮਰਵਾ ਦੇਂਗੀ, ਗੱਲ ਸੁਣ ਲੈ ਮੇਰੀ, ਤੂੰ ਮੇਰੀ ਗੱਲ ਸੁਣ ਲੈ, ਤੂੰ ਮਰਵਾ ਦੇਂਗੀ ਚਾਚੇ ਨੂੰ, ਉਹ ਨਹੀਂ ਮਰਦਾ ਉਹ, ਤੂੰ ਮਰਵਾ ਦੇਂਗੀ।
ਨਹੀਂ ਕਿਰਾਇਆ, ਤੂੰ ਹਜੇ ਤੇਰੀ ਮਾਂ ਕੋਲੇ ਗੱਲ ਨਾ ਕਰੀ ਕੋਈ। ਹਾਂ
ਜੇ ਆਹ ਕੁਛ ਚੱਲੀ ਗਿਆ ਨਾ ਤਾਂ ਐ ਕਰਕੇ ਮਰਵਾ ਦੇਂਗੀ, ਨਾਲੇ ਮੈਂ ਜਾਊਂਗਾ।
ਅੱਛਾ ਨਾ ਮੈਂ ਮਰਵਾਉਂਗੀ ਨਾ, ਗਲਤੀਆਂ ਕਰ ਤੇਰਾ ਚਾਚਾ ਹੈ ਵਿਆਹ ਕੇ ਲਿਆਵੇ ਉਹ ਹੈ, ਜ਼ਮੀਨ ਦੇਣ ਤੋਂ ਮੁੱਕਰੇ ਉਹ, ਤੇ ਗਲਤੀਆਂ ਮੇਰੀਆਂ ਮਰਵਾਊਂ ਮੈਂ।
ਤੂੰ ਚੁੱਪ ਤਾਂ ਕਰ, ਰੌਲਾ ਕਿਉਂ ਪਾਇਆ, ਆਪਦੇ ਘਰੇ ਨਾ ਰੌਲਾ ਪਾਓ। ਹਾਂ ਇੱਧਰ ਇਹ ਤਾਂ ਉਹੀ ਲੱਭ ਕੇ ਤੱਕ ਕੰਨ ਲਾ ਲਾ ਸੁਣਦੇ ਨੇ।
ਮੇਰੀ ਗੱਲ ਸੁਣ ਲੈ ਬੇਬੇ, ਚੱਲ ਕੁਛ ਨਹੀਂ ਹੁੰਦਾ, ਲੋਕਾਂ ਨੂੰ ਕਿਹੜਾ ਪਤਾ ਨਹੀਂ, ਲੋਕਾਂ ਨੂੰ ਸਾਰਾ ਹੀ ਪਤਾ, ਠੀਕ ਹੈ?
ਹਾਂ
ਸਾਰਾ ਹੀ ਪਤਾ ਲੋਕਾਂ ਨੂੰ ਕੀ ਹੋ ਜਾਂਦਾ ਕੀ ਨਹੀਂ, ਠੀਕ ਹੈ? ਤੂੰ ਗੱਲ ਸੁਣ ਲੈ ਹੁਣ ਵੀ, ਉਹ ਜਿਹਦੇ ਕੋਲ ਤੂੰ ਖੜੀ ਸੀ ਰਾਹ ਦੇ ਵਿੱਚ, ਉਹਨੇ ਵੀ ਸਾਰੇ ਪਿੰਡ 'ਚ ਡੌਂਡੀ ਪਿੱਟ ਦੇਣੀ ਹੈ,
ਮੈਂ ਪੁੱਤ ਪਤਾ ਤਾਂ ਹੈਗਾ ਫਿਰ ਹੁਣ।
ਹਾਂ ਉਹ ਬਾ
ਦੇਖ ਲਈ ਤੂੰ ਕੀ ਹੋਇਆ ਤੇ ਨਾਲ ਤੂੰ ਉਹਨਾਂ
ਉਹ ਉਦੋਂ ਸਵਾਦ ਲੈਂਦੀ ਆ ਭਾਈ। ਹਾਂ
ਫੁਰਨਾ ਲਾਟੂ ਆ, ਫੁਰਨਾ ਲਾਟੂ ਉਹ।
ਕੋਲ ਨਹੀਂ ਖੜੇ, ਹੋਰ ਬਿਠਾ ਲੈਣੀ ਆ ਵਿਚਾਲੇ ਉਹਨੂੰ,
ਖੜੇ ਨੀ ਉਹ ਜਦੋਂ ਮੇਰੇ ਮੂਹਰੇ ਹੋ ਗਈ, ਕੀ ਹੋ ਗਿਆ?
ਐ ਨਹੀਂ ਪਤਾ ਮਾਂ, ਐ ਨਹੀਂ ਪਤਾ ਵੀ ਉਂਗਲਾਂ ਉਹਦੀਆਂ ਹੀ ਹੋਣ।
ਕੁਛ ਨਹੀਂ ਕਹਿ ਸਕਦੇ।
ਹੈਂ ਨਹੀਂ ਮੈਨੂੰ ਤਾਂ ਆਪ ਲੱਗਦਾ ਇਹਦਾ।
ਉਹਦਾ ਮੁੰਡਾ ਹੈ ਬਾਪ, ਦੂਜੇ ਦਿਨ ਮੈਨੂੰ ਘੇਰ ਲੂਗਾ, ਰੋਕ ਲੂਗਾ, ਠੀਕ ਹੈ?
ਹਾਂ
ਕੀ ਬਣਿਆ ਓਏ, ਕੀ ਹੋਇਆ, ਸਵਾਦ ਲੈਣਾ ਆਂਦਾ। ਮੈਂ
ਬੇ ਮਾਂ ਪੁੱਤ ਇਹੀ ਕੰਮ ਹੈ, ਉਹਦੀਆਂ ਉੱਧਰ ਉਹਦੀਆਂ ਉੱਧਰ, ਉਹਦੇ ਘਰੇ ਵੜ ਗਏ ਉਹਦੇ ਘਰੇ ਵੜ ਗਏ।
ਤੂੰ ਕੁਛ ਨਾ ਕਰ, ਬਾਹਲੀਆਂ ਗੱਲਾਂ ਨਾ ਕਰ, ਜਾ ਜਾ ਕੇ ਭੂਆ ਨੂੰ ਫੋਨ ਲਾ, ਉੱਥੇ ਅੰਦਰ ਅੰਦਰ ਪਿਆ ਮੇਰਾ ਫੋਨ, ਠੀਕ ਹੈ?
ਚੱਲ ਮੈਂ ਤੇਰੇ ਭੂਆ ਨੂੰ ਕਰ। ਚੰਗਾ ਠੀਕ ਹੈ, ਚੰਗਾ
ਜਾ ਕੇ ਫੋਨ ਲਾ ਭੂਆ ਨੂੰ, ਕਿ ਛੇ ਜਣੇ ਆ ਜਾ ਇੱਥੇ, ਨਹੀਂ ਇੱਥੇ ਹੋਰ ਕੋਈ ਸਿਆਪਾ ਖੜਾ ਹੋਊਗਾ।
ਠੀਕ ਹੈ, ਠੀਕ ਹੈ।
ਲੈ ਲਓ ਜ਼ਮੀਨਾਂ, ਕੋਈ ਦਿੰਦਾ ਨਹੀਂ ਜ਼ਮੀਨ।
ਜ਼ਮੀਨ ਤਾਂ ਲੈ ਕੇ ਹਟੂਗਾ, ਕੁਛ ਹੋ ਜੇ ਕੁਛ, ਜ਼ਮੀਨ ਨਹੀਂ ਛੱਡਦਾ। ਭੂਆ ਨੂੰ ਆ ਜਾਂਦੇ ਬਸ ਹੁਣ ਇੱਕ ਵਾਰੀ।
ਅੱਗੇ ਤਾਂ ਭੂਆ ਨੇ ਕਰਾਤਾ ਕੰਮ।
ਜਾਂ ਪਾਣੀ ਦਾ ਗਲਾਸ ਲਿਆ ਦੇ।
ਹਾਏ ਹਾਏ, ਅੱਜ ਤਾਂ ਸੁਣ ਲਈ, ਇਹ ਹਰੇਕ ਦੀ ਸੁਣੀ ਜਿਹੇ ਜੀ ਮੇਰੀ ਸੁਣੀ ਆ। ਦੇ ਮੁੰਡਿਆ ਛੱਡ ਖੜਾ।
ਉਹ ਕੀ ਹੋ ਗਿਆ?
ਅੱਜ ਤਾਂ ਬਾਹਲਾ ਸੋਹਣਾ ਕੰਮ ਹੋ ਗਿਆ। ਉਹ ਮੁੱਕਰ ਗਿਆ ਕਿੱਕਰ ਸਿਆ, ਤਿੰਨ ਕਿੱਲੇ ਜ਼ਮੀਨ ਦੇ ਤੇ ਨਜ਼ਾਰਾ ਆ ਗਿਆ।
ਇਹ ਅੱਜ ਕੀ ਮਾਹੌਲ ਬਣ ਗਿਆ ਫਿਰ?
ਅੱਜ ਤਾਂ ਪੁੱਛਣਾ, ਅੱਜ ਤਾਂ ਮੇਰੇ ਕਾਲਜੇ ਠੰਡ ਪਈ।
ਹਾਂ, ਆਇਆ ਦਾਮ ਲੈ ਲਾ ਫਿਰ, ਊਂ ਨਾ ਤੂੰ ਬਲੱਡ ਵਧਾ ਕੇ ਡਿੱਗ ਪਈ ਇੱਥੇ।
ਹਾਏ ਹਾਏ, ਵੇ ਨਹੀਂ ਬਲੱਡ ਵਧਾਉਂਦੀ, ਤੂੰ ਮੇਰੀ ਗੱਲ ਇੱਥੇ ਸੁਣ ਲੈ, ਉੱਥੋਂ ਤੱਕ ਤਾਂ ਮੈਥੋਂ ਹੁਣ ਪਹੁੰਚਿਆ ਨਹੀਂ ਜਾਣਾ।
ਹੈਂ, ਹਾਂ, ਗੋਲਾ ਬਣ ਗਿਆ।
ਗੋਲਾ ਬਣ ਗਿਆ ਗੱਲ, ਮੈਂ ਤੈਨੂੰ ਦੱਸਦੀ ਆ।
ਕਿੱਕਰ ਸਿਆਂ ਤਾਂ ਮੁੱਕਰ ਗਿਆ ਤਿੰਨ ਕਿੱਲੇ, ਤੇ ਉਧਰ ਸੁਖਪਾਲ ਕੌਰ ਫਿਰ ਲੈ ਕੇ ਪਹੁੰਚ ਗਈ ਫੌਜ ਨੂੰ ਬਾੜੇ 'ਚ।
ਹੂੰ ਹੂੰ
ਫੇਰ ਉੱਥੇ ਕੋਈ ਗਰਮੇ 'ਚ ਹੱਥ ਪਾਵੇ, ਕੋਈ ਬਹੂ ਜੀ ਉੱਤੋਂ ਦੀ ਉਹ ਬੋਲੇ, ਪੂਰਾ ਤਮਾਸ਼ਾ ਦੇਖ ਕੇ ਆਈ ਆਂ ਮੈਂ ਤਾਂ ਸੱਚੀ।
ਹੂੰ
ਮੇਰਾ ਤਾਂ ਅੱਜ ਧਰਤੀ ਦੇ ਪੈਰ ਨਹੀਂ ਲੱਗਦਾ।
ਨਹੀਂ ਆਏ ਫਿਰ ਇਹ ਮੁੱਕਰ ਕਿਵੇਂ ਗਿਆ?
ਲੈ ਆ ਕੇ ਮੁੱਕਰ ਕਿਵੇਂ ਗਿਆ?
ਹੂੰ ਹੂੰ ਕਿਹਨੂੰ?
ਤੈਨੂੰ ਪਤਾ ਨਹੀਂ, ਤੀਲੀ ਤਾਂ ਮੈਂ ਲਾਈ ਸੀ ਸਾਰੀ, ਤੈਨੂੰ ਉਹ ਦੱਸਿਆ ਤਾਂ ਸੀ।
ਹਾਂ।
ਉਹ ਨੀ ਜਿਹੜੀ ਕਿੱਕਰ ਸਿਆਂ ਦੇ ਘਰਾਂ ਵਾਲੀ, ਉਹਦੇ ਕੰਨ ਭਰ ਕੇ ਆਈ ਸੀ ਮੈਂ।
ਹਾਂ।
ਉਹਨੇ ਮੈਂ ਆਖਿਆ ਕਮਲ ਕੇ ਤੇਰੇ ਜਵਾਕਾਂ ਦੀ ਜ਼ਮੀਨ ਜਾਂਦੀ ਐ, ਅੱਜ ਨਾ ਬੋਲੀ ਸਾਰੀ ਉਮਰ ਜਵਾਕ ਤੈਨੂੰ ਮਿਹਣੇ ਮਾਰਨਗੇ।
ਅੱਛਾ, ਤੂੰ ਕਿਵੇਂ ਮਕਰਾਤੀ? ਹਾਂ। ਬਾਕੀ ਜ਼ਮੀਨ ਜੱਟ ਦੀ ਮਾਂ ਹੁੰਦੀ ਆ।
ਸਹੀ ਗੱਲ ਐ, ਹੱਕ ਵੀ ਭਾਈ ਉਹਦਾ ਸੀ ਜਦੋਂ ਵਿਆਹ ਕੇ ਆਈ ਐ।
ਹੂੰ
ਆਪਾਂ ਤਾਂ ਫੇਰ ਲਾਤੀ ਉਂਗਲ ਅੱਗੇ।
ਉਹ ਅੜ ਗਈ।
ਅੜ ਗਈ ਕੀ, ਕਿੱਕਰ ਸਿਆਂ ਨੂੰ ਬੈਠਣ ਨੀ ਦਿੱਤਾ।
ਹੂੰ
ਉਹਦੀ ਕਹਿਦਾ, ਕਹਿੰਦੀ ਮੈਨੂੰ ਤਾਂ ਇਹ ਗੱਲ ਮਨਜ਼ੂਰ ਨਹੀਂ ਜਿਹੜੀ ਤੂੰ ਦੋ ਬੰਦਿਆਂ 'ਚ ਕਰਕੇ ਆਇਆ, ਚਾਹੇ ਤਾਂ ਮੇਰੀ ਗੱਲ ਮੰਨ ਤੇ ਚਾਹੇ ਉਹਨਾਂ ਦੀ ਮੰਨ, ਇੱਕ ਪਾਸੇ ਹੋ ਜਾ।
ਹੂੰ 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 ਫੇਰ?
ਫੇਰ ਵਿਚਾਰਾ ਕਿੱਕਰ ਸਿਆਂ ਢਲ ਗਿਆ ਮੋਮ ਵਾਂਗੂ।
ਅੱਛਾ।
ਚੱਲ ਭਾਈ ਫੇਰ ਹੋਈ ਨਿਬੜੀ ਹੋਈ ਨਿਬੜੀ ਗਈ ਇਧਰੋਂ, ਹੋਰ ਜਾਣੇ ਆ ਜ਼ਮੀਨਾਂ ਕਰਾਉਣੇ ਅੱਜ ਤਾਂ।
ਹੂੰ ਹੂੰ ਹੂੰ
ਭੱਜੀ ਜਾਂਦੀ ਸੀ, ਮਗਰੀ ਗਈ ਮੈਂ। ਜਦੋਂ ਮੈਂ ਮਗਰੀ ਗਈ ਤੇ ਚੱਲ ਬਾੜੇ 'ਚ ਹਾਂ ਪ੍ਰੋਗਰਾਮ ਚੱਲ ਪਿਆ।
ਹੂੰ ਅੱਛਾ।
ਸਾਰਾ ਪ੍ਰੋਗਰਾਮ ਦੇਖ ਕੇ ਆਈਆਂ, ਯਕੀਨ ਕਰਕੇ ਫੇਰ ਕਾਲਜੇ ਠੰਡ ਪਈ, ਐਵੇਂ ਨਹੀਂ ਬਈ।
ਹੁਣ ਹੁਣ ਠਰ ਗਿਆ ਕਾਲਜਾ ਤੇਰਾ?
ਹੁਣ ਤਾਂ ਮੇਰਾ ਵਾਹ ਠਰ ਗਿਆ, ਹੁਣ ਤਾਂ ਮੈਨੂੰ ਠੰਡੇ ਦੀ ਲੋੜ ਵੀ ਨਹੀਂ।
ਬਸ ਤੇ ਆ ਜਾ ਬੰਨ ਹਟ ਗਿਆ।
ਬਸ ਆਹੀ ਆਹੀ ਚਾਹ ਭਾਲਦੀ ਸੀ ਮੈਂ।
ਤੇਰੀ ਬੀੜੀ ਲੈ ਗਈ।
ਮੇਰੀ ਬੀੜੀ ਲੈ ਗਈ।
ਹੂੰ
ਜਿੱਦੇ ਮੇਰੇ ਪੁੱਤ ਦੇ ਰਿਸ਼ਤੇ ਨੂੰ ਭਾਨੀ ਮਰਵਾਈ ਸੀ ਨਾ, ਉਹਦੇ ਮੈਨੂੰ ਹੀ ਪਤਾ ਸੀ ਵੀ ਮੈਂ ਕਿਵੇਂ ਦਿਨ ਕੱਢੇ ਸੀ।
ਹੂੰ ਹੂੰ
ਪਰ ਅੱਜ ਜਿਹੜੇ ਤਿੰਨ ਕਿੱਲੇ ਉਹ ਲੈਣ ਨੂੰ ਫਿਰਦੀ ਸੀ ਹੱਥੋਂ ਖੋਹਦੇ ਦੇਖ ਕੇ, ਮੇਰਾ ਵੀ ਬਸ ਤੂੰ ਪੁੱਛ ਹੀ ਨਾ, ਧਰਤੀ ਤੇ ਪੈਰ ਨਹੀਂ ਲੱਗਦਾ ਬਾਈ ਅੱਜ ਤਾਂ ਮੈਂ।
ਮਾਰੀ ਨਾ। ਜਦੋਂ ਕਿਸੇ ਦਾ ਮਾੜਾ ਕਰਾਂਗੇ ਫਿਰ ਆਪਦਾ ਵੀ ਹੋਊਗਾ ਨਾ।
ਸਹੀ ਗੱਲ ਹੈ, ਕਹਿੰਦੇ ਹੁੰਦੇ ਨਾ ਦੇਣੀਆਂ ਤਾਂ ਇੱਥੇ ਹੀ ਪੈਂਦੀਆਂ ਨੇ ਬੰਦੇ ਨੂੰ।
ਹੂੰ ਦੇਰ ਕੀ ਹਨੇਰ ਕੀ, ਬਸ ਇੱਕ ਹੀ ਗੱਲ ਆ।
ਹਾਂ ਸਹੀ ਗੱਲ ਹੈ।
ਹੂੰ
ਤੇ ਹੁਣ ਰੋਟੀ ਨਹੀਂ ਪੱਕਦੀ ਅਗਲਾ ਦੇ ਘਰੇ।
ਹਾਂ, ਕਾਲਜਾ ਬਲੂੰਦਰਿਆ ਗਿਆ।
ਹਾਂ
ਤਿੰਨ ਕਿੱਲੇ ਮੇਰੇ ਸਾਲ ਤਿੰਨ ਕਰੋੜ ਦੇ ਆ, ਤਿੰਨ ਕਰੋੜ ਰੁਪਈਆ ਕਿਸੇ ਕੋਲੇ ਨਹੀਂ ਅੱਜ ਕੱਲ।
ਸਹੀ ਗੱਲ ਹੈ। ਹੁਣ ਮੈਨੂੰ ਆਈ ਨੀ ਪਤਾ ਲੱਗਦਾ ਵੀ ਮੈਂ ਇੱਧਰ ਜਾ ਕੇ ਲਵਾਂ ਸ਼ੋਅ ਕਿ ਇੱਧਰ ਜਾ ਕੇ ਲਵਾਂ ਸ਼ੋਅ ਦੁਬਾਰੇ।
ਮੈਂ ਤੈਨੂੰ ਇੱਕ ਵਾਰੀ ਐਂ ਕਹਿਣਾ ਵੀ ਤੂੰ ਘਰੇ ਬਹਿ ਜਾ, ਠੰਡਾ ਪਾਣੀ ਪਾ ਲਾ ਸਿਰ 'ਚ, ਕਿਤੇ ਤੇਰਾ ਬਲੱਡ ਵੱਧ ਗਿਆ, ਸ਼ੋਅ ਸਾਰਾ ਪਿੰਡ ਦਾ ਨਾ ਆਪਣੀ ਲਈ ਜਾਂਦਾ ਹੋਵੇ ਸੱਤਰ ਵਜੇ ਇੱਥੇ।
ਹੁਣ ਨੀ ਮੇਰਾ ਵਾਧਾ, ਹੁਣ ਨੀ ਬਲੱਡ ਵਾਧਾ, ਹੁਣ ਤਾਂ ਮੈਨੂੰ ਲੱਗਦਾ ਗੋਲੀ ਵੀ ਨਹੀਂ ਖਾਣੀ ਪੈਣੀ ਮੈਨੂੰ।
ਹੂੰ
ਤੇਰਾ ਵੀ ਖਰਚਾ ਘਟਾ ਦਾਂ ਮੈਂ ਤਾਂ।
ਚੱਲ ਕੋਈ ਨਹੀਂ, ਆ ਜਾ, ਕੋਈ ਨਹੀਂ। ਬੜਾ ਐ ਸੰਸਣ ਐਡੀ ਚਾਅ ਨਹੀਂ ਮੰਨਦੇ ਹੁੰਦੇ ਕਿਸੇ ਦੇ ਬੁਰੇ ਹੁੰਦੇ ਦਾ।
ਨਹੀਂ ਬਥੇਰਾ।